P C H S media ਤੇ ਪ੍ਰੋਗਰਾਮ InterGen ਵਿੱਚ ਆਪ ਜੀ ਦਾ ਨਿੱਘਾ ਸਵਾਗਤ ਹੈ। ਮੇਰੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਰੀਨਾ ਧਾਲੀਵਾਲ। ਮੈਂ ਪੰਜਾਬੀ ਕਮਿਊਨਿਟੀ ਹੈਲਥ ਸਰਵਿਸਿਜ਼ ਦੇ ਵਿੱਚ as a crisis support worker ਜਾਂ ਸ਼ਾਰਟ ਟਰਮ ਕਾਉਂਸਲਰ ਦੇ ਤੌਰ ਤੇ ਕੰਮ ਕਰਦੀ ਹਾਂ। ਤੁਹਾਨੂੰ ਪਤਾ ਹੋਏਗਾ ਕਿ ਪੰਜਾਬੀ ਕਮਿਊਨਿਟੀ ਹੈਲਥ ਸਰਵਿਸਿਜ਼ ਦੇ ਵਿੱਚ ਬਹੁਤ ਸਾਰੀਆਂ ਸਰਵਿਸਿਜ਼ ਦਿੱਤੀਆਂ ਜਾਂਦੀਆਂ ਨੇ, ਜਿਵੇਂ ਕਿ settlement, mental health, addictions, geriatrics, ਜਿਹੜਾ ਕਿ ਸੀਨੀਅਰਸ ਦਾ ਪ੍ਰੋਗਰਾਮ ਹੈ। ਮੇਰਾ ਜੋ ਰੋਲ ਹੈ, ਉਹ ਸੈਟਲਮੈਂਟ ਦੇ ਵਿੱਚ ਨਿਊ ਕਮਰਸ ਦੇ ਨਾਲ ਕੰਮ ਕਰਨਾ ਹੈ ਔਰ ਜਿਹੜੇ ਲੋਕ ਨਵੇਂ ਆਉਂਦੇ ਨੇ, ਭਾਵੇਂ ਅੱਜ ਇੰਟਰਨੈਟ ਦੀ ਦੁਨੀਆ ਚੱਲ ਰਹੀ ਹੈ ਤੇ ਕਾਫੀ ਜ਼ਿਆਦਾ ਇਨਫੋਰਮੇਸ਼ਨ ਜਿਹੜੀ ਹੈਗੀ ਹੈ ਉਹ ਆਨਲਾਈਨ ਅਵੇਲੇਬਲ ਹੈਗੀ ਹੈ, ਨੈਟ 'ਤੇ ਅਵੇਲੇਬਲ ਹੈਗੀ ਹੈ, ਲੇਕਿਨ ਜਿਹੜੀ ਜ਼ਿੰਦਗੀ ਦੀ ਸੱਚਾਈ ਹੈ ਕਿਸੇ ਧਰਤੀ ਦੀ, ਉਹ ਉਦੋਂ ਹੀ ਪਤਾ ਚੱਲਦੀ ਹੈ ਜਦੋਂ ਤੁਸੀਂ ਆ ਕੇ ਉੱਥੇ ਆਪਣੇ ਪੈਰ ਰੱਖਦੇ ਹੋ ਤੇ ਫਿਰ ਆਪਣੀ ਜ਼ਿੰਦਗੀ ਜਿਹੜੀ ਆ ਉਹ ਸ਼ੁਰੂ ਕਰਦੇ ਹੋ। ਔਰ ਅੱਜ ਦੇ ਸਮੇਂ ਦੇ ਵਿੱਚ ਕੋਵਿਡ ਤੋਂ ਬਾਅਦ ਕਾਫੀ ਚੀਜ਼ਾਂ ਚੇਂਜ ਹੋ ਗਈਆਂ, ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ ਆਉਂਦੀਆਂ ਨੇ। ਸੋ ਮੇਰਾ ਇੱਕ ਰੋਲ ਇਹ ਹੈਗਾ ਕਿ ਜੋ ਨਵੇਂ ਆਏ ਲੋਕ ਨੇ, ਉਹਨਾਂ ਨੂੰ ਜਿਹੜੀਆਂ ਮਲਟੀਪਲ ਚੈਲੰਜਸ ਜਿਹੜੇ ਜ਼ਿੰਦਗੀ ਦੇ ਵਿੱਚ ਹੈਗੇ ਨੇ, ਉਹਨਾਂ ਨੂੰ ਰਿਜ਼ੋਲਵ ਕਰਨ ਦੇ ਵਿੱਚ ਮਦਦ ਕਰਨਾ। ਸੋ ਇਸ ਦੇ ਨਾਲ ਹੀ ਸਾਡਾ ਜਿਹੜਾ ਅਸੀਂ ਇਹ ਪ੍ਰੋਗਰਾਮ ਕਰਦੇ ਹਾਂ InterGen, ਇਹਦੇ ਵਿੱਚ ਅਸੀਂ ਅਲੱਗ-ਅਲੱਗ ਟੌਪਿਕ ਲੈ ਕੇ ਆਉਂਦੇ ਹਾਂ ਤੇ ਪਿਛਲੇ ਤੁਸੀਂ ਜਿਹੜੇ ਸਾਡੇ ਟੌਪਿਕ ਦੇਖੇ ਨੇ, ਉਹ ਤੁਸੀਂ ਕੰਡੀਸ਼ਨਿੰਗ ਤੇ ਦੇਖੇ ਆ। ਔਰ ਇਹਨਾਂ ਟੌਪਿਕਸ ਦੇ ਦੁਆਰਾ ਸਾਡਾ ਜਿਹੜਾ ਸਾਡੀ ਆਸ ਹੈ ਕਿ ਅਸੀਂ ਇੱਕ ਡਾਇਲੌਗ ਆਪਣੀ ਕਮਿਊਨਿਟੀ ਦੇ ਵਿੱਚ ਸ਼ੁਰੂ ਕਰ ਸਕੀਏ, ਆਪਣੀ ਅਗਲੀਆਂ ਪੀੜ੍ਹੀਆਂ ਨੂੰ ਵਧੀਆ ਚੰਗੇ ਇਨਸਾਨ ਬਣਾਉਣ ਵਾਸਤੇ, ਚਾਹੇ ਉਹ ਮੁੰਡੇ ਨੇ ਚਾਹੇ ਉਹ ਕੁੜੀਆਂ ਨੇ। ਸੋ ਇਹ ਜਿਹੜੀ ਸਾਡਾ ਇੱਕ ਕੰਡੀਸ਼ਨਿੰਗ ਦੀ ਡਾਇਲੌਗ ਹੈ, ਇਹ ਅੱਜ ਫਿਰ ਜਾਰੀ ਰਹੇਗੀ। ਇਹਦੇ ਵਿੱਚ ਅਸੀਂ ਫਿਰ ਇੱਕ ਵਾਰੀ ਔਰਤਾਂ ਦਾ ਉਸ ਰੋਲ ਦਾ ਇੱਕ ਖੁਲਾਸਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਔਰਤਾਂ ਜਿਹੜੀਆਂ ਨੇ ਆਪਣੀ ਕਮਿਊਨਿਟੀ ਦੇ ਵਿੱਚ, ਈਵਨ ਦੋ ਕਿ ਬਹੁਤ ਸਾਰੇ ਲੋਕ ਸਮਝਦੇ ਕਿ ਜੇ ਅਸੀਂ ਕੈਨੇਡਾ ਆ ਗਏ ਤੇ ਕੈਨੇਡਾ ਵਿੱਚ ਤਾਂ ਔਰਤਾਂ ਦੇ ਬਹੁਤ ਹੱਕ ਨੇ, ਲੇਕਿਨ ਜਿਹੜੀ ਰਿਐਲਿਟੀ ਹੈ, ਜਿਹੜੀ ਰੋਜ਼ਾਨਾ ਦੀ ਜ਼ਿੰਦਗੀ ਹੈ, ਉਹਦੇ ਵਿੱਚ ਹਾਲੇ ਅਸੀਂ ਉਸ ਮੁਕਾਮ ਤੇ ਨਹੀਂ ਪਹੁੰਚ ਸਕੇ ਕਿ ਔਰਤਾਂ ਦੇ ਹੱਕ ਜਿਹੜੇ ਨੇ ਉਹ ਇੱਜ਼ਤ ਦੇ ਨਾਲ ਉਹਨਾਂ ਨੂੰ ਮਿਲ ਸਕਣ। ਆਮ ਤੌਰ ਤੇ ਉਹਨਾਂ ਨੂੰ ਆਪਣੇ ਹੱਕਾਂ ਲਈ ਲੜਨਾ ਹੀ ਪੈਂਦਾ ਔਰ ਜਦੋਂ ਉਹ ਲੜਦੀਆਂ ਨੇ, ਉਹਨੂੰ ਫਿਰ ਇੱਕ ਚੈਲੰਜ ਸਮਝਿਆ ਜਾਂਦਾ, ਬਜਾਏ ਕਿ ਇਹ ਸੋਚਣ ਦੇ ਕਿ ਇੱਕ ਇਨਸਾਨ ਹੁੰਦਿਆਂ ਹੋਇਆਂ ਉਹਨਾਂ ਦੇ ਇਹ ਹੱਕ ਨੇ ਕਿ ਉਹ ਆਪਣੀ ਜ਼ਿੰਦਗੀ ਨੂੰ ਵਧੀਆ ਤਰੀਕੇ ਨਾਲ ਗੁਜ਼ਾਰ ਸਕਣ।
ਸੋ ਇਸ ਦੇ ਵਿੱਚ ਜਿਹੜੀ ਅੱਜ ਦੀ ਸਾਡੀ ਗੱਲਬਾਤ ਹੈਗੀ ਆ, ਉਹਦੇ 'ਚ ਅਸੀਂ ਅਗਲ ਅੱਗੇ ਗੱਲ ਤੋਰਦੇ ਹਾਂ ਕਿ ਜਿਹੜੀ ਸਾਡੀ ਕੰਡੀਸ਼ਨਿੰਗ ਹੋਈ ਹੈ, ਮੁੰਡਿਆਂ ਦੀ ਕੰਡੀਸ਼ਨਿੰਗ ਹੋ ਰਹੀ ਹੈ ਔਰ ਆਦਮੀਆਂ ਦੀ ਹੋਈ ਹੋਈ ਹੈ, ਤੇ ਇਹ ਇਹਦਾ ਅਸਰ ਜਿਹੜਾ ਹੈਗਾ ਆ ਅਗਲੀਆਂ ਪੀੜ੍ਹੀਆਂ ਤੇ, ਇੰਟਰਜਨਰੇਸ਼ਨਲ InterGen ਜੋ ਪ੍ਰੋਗਰਾਮ ਹੈ, ਇਹਦੇ 'ਚ ਅਸੀਂ ਇਹ ਗੱਲਬਾਤ ਕਰਦੇ ਹਾਂ ਕਿ ਉਹ ਕਿਵੇਂ ਹੁੰਦਾ। ਸੋ ਜਿਵੇਂ ਮੇਰੇ ਨਾਲ ਇਸ ਗੱਲਬਾਤ ਵਿੱਚ ਸਾਥ ਦੇਣ ਵਾਸਤੇ ਹਮੇਸ਼ਾ ਦੀ ਤਰ੍ਹਾਂ ਕਮਲ ਜੀ ਹਾਜ਼ਰ ਨੇ। ਕਮਲ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
Thank you, thank you so much, Reena, and ਧੰਨਵਾਦ ਤੁਹਾਡਾ ਬਹੁਤ ਬਹੁਤ ਐਂਡ P C H S ਦਾ ਕਿ ਆਪਾਂ ਨੂੰ ਇਹ ਅ, ਹਮੇਸ਼ਾ ਮੌਕਾ ਮਿਲਦਾ ਹੈ ਆਪਣੇ ਪ੍ਰੋਗਰਾਮ ਬਾਰੇ ਗੱਲ ਕਰਨ ਦਾ, ਆਪਣੀ ਸੰਸਥਾ ਬਾਰੇ ਗੱਲ ਕਰਨ ਦਾ। ਸੋ ਜਿਵੇਂ ਰੀਨਾ ਨੇ ਦੱਸਿਆ, ਅ, ਮੈਂ ਵੀ P C H S ਦੇ ਵਿੱਚ ਪ੍ਰੋਗਰਾਮ ਕੋਆਰਡੀਨੇਟਰ ਦੇ ਤੌਰ ਤੇ ਫਰੰਟਲਾਈਨ ਸਟਾਫ ਨੂੰ ਟ੍ਰੇਨ ਕਰਨ ਦੇ ਵਿੱਚ ਅ, ਕੰਮ ਕਰਦੀ ਹਾਂ। ਸਾਡਾ ਪ੍ਰੋਗਰਾਮ ਫਰੰਟਲਾਈਨ ਸਟਾਫ ਨੂੰ ਟ੍ਰੇਨ ਕਰਦਾ ਹੈ ਤਾਂ ਕਿ ਉਹ ਬਿਹਤਰ ਤਰੀਕੇ ਨਾਲ ਨਿਊ ਕਮਰਸ ਦੀ ਸਹਾਇਤਾ ਕਰ ਸਕਣ। ਤੇ ਜਿਵੇਂ ਕਿ ਰੀਨਾ ਨੇ ਕਿਹਾ, ਅੱਜ ਅਸੀਂ ਗੱਲ ਕਰਾਂਗੇ, ਕੰਟੀਨਿਊ ਕਰਾਂਗੇ ਟੌਪਿਕ ਆਪਣਾ ਕੰਡੀਸ਼ਨਿੰਗ ਦਾ।
ਹੂੰ ਹੂੰ
ਸੋ ਧੰਨਵਾਦ ਤੁਹਾਡਾ ਬਹੁਤ ਬਹੁਤ ਰੀਨਾ, and I'm excited to start this or continue this discussion.
ਹਾਂਜੀ, ਸੋ ਆਪਾਂ ਪਿਛਲੇ ਜਿਹੜੇ ਆਪਣੇ ਸੈਸ਼ਨਸ ਨੇ, ਉਹਦੇ ਵਿੱਚ ਆਪਾਂ ਗੱਲਬਾਤ ਕੀਤੀ ਹੈ ਕਿ ਜਿਹੜੇ ਅਗੇਨ ਔਰਤਾਂ ਬਾਰੇ ਹੈ ਨਾ, ਆਪਾਂ ਕੋਸ਼ਿਸ਼ ਕਰ ਰਹੇ ਹਾਂ ਕਿ ਔਰਤਾਂ ਪ੍ਰਤੀ ਔਰਤਾਂ ਦੀ ਵੀ ਅਵੇਅਰਨੈਸ ਜਿਹੜੀ ਆ ਉਹ ਵਧੇ, ਕਿ ਜਿਹੜੀਆਂ ਔਰਤਾਂ ਆ ਔਰਤਾਂ ਨੂੰ ਸਪੋਰਟ ਕਰਨ ਵਿੱਚ you know ਆਪਣਾ ਹਿੱਸਾ ਲੈਣ।
ਹਾਂਜੀ। ਹਾਂਜੀ। ਹੂੰ
ਲੇਕਿਨ ਇਹ ਜਿਹੜੀ ਸਾਰੀ ਗੱਲਬਾਤ ਹੈ, ਜਿਹੜੀ ਕੰਡੀਸ਼ਨਿੰਗ ਸਾਡੀ ਹੋਈ ਹੋਈ ਹੈ, ਫਿਰ ਜੇ ਆਪਾਂ ਕੰਡੀਸ਼ਨਿੰਗ ਨੂੰ ਇੱਕ ਵਾਰ ਫੇਰ ਸਮਝ ਲਈਏ ਕਿ ਜਿਹੜੀਆਂ ਆਪਣੀਆਂ ਜਿੱਦਾਂ ਨਾ ਆਦਤਾਂ ਪਕਾ ਦਿੱਤੀਆਂ ਜਾਂਦੀਆਂ ਨੇ, ਹੈ ਨਾ, ਇਹਨਾਂ ਨੂੰ ਆਪਾਂ ਇਸ ਰੂਪ ਵਿੱਚ ਵੀ ਦੇਖ ਸਕਦੇ ਹਾਂ ਕੰਡੀਸ਼ਨਿੰਗ ਨੂੰ ਕਿ ਇੱਕ ਆਦਤ ਬਣ ਜਾਂਦੀ ਹੈ, ਰਾਈਟ, ਹੈਬਿਟ ਬਣ ਜਾਂਦੀ ਹੈ, ਕਿਉਂਕਿ ਆਪਾਂ ਨੂੰ ਕਿਹਾ ਜਾਂਦਾ ਬਾਰ-ਬਾਰ ਵੀ ਤੁਸੀਂ, ਉਦਾਹਰਨ ਦੇ ਤੌਰ ਤੇ, ਕੁੜੀ ਨੇ ਤਾਂ ਕੰਮ ਕਰਕੇ ਫਿਰ ਐਟ the and ਰੋਟੀਆਂ ਹੀ ਬਣਾਉਣੀਆਂ ਨੇ, ਪੜ੍ਹ ਕੇ ਰੋਟੀਆਂ ਹੀ ਬਣਾਉਣੀਆਂ ਨੇ, ਹੈ ਨਾ।
ਹਾਂਜੀ। ਹੂੰ ਹਾਂਜੀ। ਹੂੰ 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 ਹੂੰ
ਤੇ ਇਹਦੀ ਆਪਾਂ ਅੱਜ ਗੱਲ ਅੱਗੇ ਤੋਰਦੇ ਹਾਂ ਕਮਲ, ਕਿ ਜਿੱਦਾਂ ਪਹਿਲੀ ਗੱਲ ਤੇ ਆਪਣੇ, ਔਰ ਆਪਾਂ ਹਮੇਸ਼ਾ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਹੁਣ ਬਹੁਤ ਸਾਰੇ ਕਲਚਰਸ ਨੇ ਇੱਥੇ ਕੈਨੇਡਾ ਦੇ ਵਿੱਚ, ਹੈ ਨਾ, ਤੇ ਆਪਾਂ ਕੋਸ਼ਿਸ਼ ਕਰ ਰਹੇ ਹਾਂ ਆਪਣੇ ਕਲਚਰ ਨੂੰ ਬਿਹਤਰ ਬਣਾਉਣ ਵਾਸਤੇ ਜਿਹੜੀ ਆਪਾਂ ਅਵੇਅਰਨੈਸ ਲੈ ਕੇ ਆਈਏ ਕਮਿਊਨਿਟੀ ਦੇ ਵਿੱਚ, ਰਾਈਟ।
ਹਾਂਜੀ। ਹਾਂਜੀ।
ਤੇ ਆਮ ਤੌਰ ਤੇ ਆਪਾਂ ਸਾਊਥ ਏਸ਼ੀਅਨ ਜਾਂ ਸਿੱਖ ਭਾਈਚਾਰੇ ਦੀ ਗੱਲ ਕਰਦੇ ਹਾਂ, ਹੈ ਨਾ, ਜਾਂ ਸਿੱਖ ਔਰਤਾਂ ਦੀ ਗੱਲ ਕਰਦੇ ਹਾਂ, ਤੇ ਉਹਦੇ 'ਚ ਹਾਲੇ ਵੀ ਔਰਤਾਂ ਨੂੰ ਪੜ੍ਹਨ ਨੂੰ ਇੱਕ ਹੱਦ ਤੱਕ ਇੱਕ ਪਾਸੇ ਤੇ ਕਿਹਾ ਜਾਂਦਾ ਵੀ ਤੁਸੀਂ ਪੜ੍ਹੋ, ਹੈ ਨਾ, ਤੇ ਪੜ੍ਹ ਕੇ ਪਰ ਐਟ the and ਫਿਰ ਕਰਨਾ ਉਹਨਾਂ ਨੇ ਘਰ ਦਾ ਕੰਮ ਹੀ ਹੈ, ਰਾਈਟ?
ਹਾਂਜੀ। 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 ਹੂੰ ਹਾਂਜੀ।
ਕਿਆ ਫਿਰ ਉਹਨਾਂ ਨੂੰ ਜਾਂਦਾ, ਜਿੱਦਾਂ ਹੁਣ ਬਹੁਤ ਸਾਰੀਆਂ ਔਰਤਾਂ ਮੈਂ ਜਾਣਦੀ ਹਾਂ ਜਿਹੜੀਆਂ ਕਿ ਬਹੁਤ ਪੜ੍ਹੀਆਂ ਲਿਖੀਆਂ ਨੇ, ਹੈ ਨਾ, ਤੇ ਉਹ ਜਾਂ ਤੇ ਸ- ਅ, ਘਰ ਦੇ ਕੰਮ ਹੀ ਕਰਦੀਆਂ ਨੇ ਜੇ ਕਿ, ਔਰ ਇਹਦੇ 'ਚ ਇਹ ਹੈ ਕਿ ਘਰ ਦਾ ਕੰਮ ਕਰਨਾ ਮਾੜਾ ਨਹੀਂ ਹੈ, ਲੇਕਿਨ ਉਹਦੀ ਕੀਮਤ ਜਿਹੜੀ ਪਾਣੀ ਹੈ, ਜਿਹੜੀ ਉਹਨੂੰ ਦੇਖਣਾ ਕਿਸ ਤਰੀਕੇ ਨਾਲ ਹੈ, ਇਹਦੇ ਵਿੱਚ ਆਦਮੀਆਂ ਦੀ ਜਿਹੜੀ ਕੰਡੀਸ਼ਨਿੰਗ ਹੈ, ਰਾਈਟ, ਉਹ ਇਹ ਹੋਈ ਹੋਈ ਹੈ ਵੀ ਇਹਨੇ ਇਹ ਇਹਦਾ ਕੰਮ ਆਹ ਹੈ, ਚਾਹੇ ਉਹ ਪੜ੍ਹੀ ਵੀ ਹੋਈ ਹੋਈ ਹੈ, ਰਾਈਟ?
ਹੂੰ। ਹਾਂਜੀ। ਬਿਲਕੁਲ ਨਹੀਂ ਮਾੜਾ। ਹੂੰ। ਹੂੰ। ਹਾਂਜੀ। ਹੂੰ। ਹਾਂਜੀ। ਹਾਂਜੀ।
ਇਹਦੇ ਬਾਰੇ ਤੁਸੀਂ ਅ, ਆਪਣੇ ਵਿਚਾਰ ਸਾਂਝੇ ਕਰੋ ਕਿ ਕਿਵੇਂ ਉਹ ਔਰਤ ਨੂੰ ਅਨਅਪਰੀਸ਼ੀਏਟ ਕੀਤਾ ਜਾਂਦਾ ਇਸ ਕੰਡੀਸ਼ਨਿੰਗ ਦੇ ਵਿੱਚ ਇੱਕ ਜਨਰੇਸ਼ਨ ਤੋਂ ਦੂਜੀ ਜਨਰੇਸ਼ਨ ਤੱਕ।
ਹਾਂਜੀ। ਹੂੰ। ਹਾਂਜੀ, ਬਿਲਕੁਲ ਤੁਸੀਂ ਸਹੀ ਗੱਲਾਂ ਕੀਤੀਆਂ ਨੇ। ਪਹਿਲਾਂ ਸਭ ਤੋਂ ਪਹਿਲਾਂ ਮੈਂ ਗੱਲ ਕਰਨਾ ਚਾਹੂੰਗੀ ਜਿਹੜੀ ਤੁਸੀਂ ਕਲਚਰ ਦੀ ਗੱਲ ਕੀਤੀ ਹੈ ਕਿ ਆਪਾਂ ਆਪਣੇ ਸਿੱਖ ਭਾਈਚਾਰੇ ਦੀ ਗੱਲ ਕਰਦੇ ਹਾਂ, ਆਪਾਂ ਆਪਣੇ ਕਲਚਰ ਨੂੰ ਬਿਹਤਰ ਕਰਨ ਦੀ ਕੋਸ਼ਿਸ਼ ਕਰਦੇ ਹਾਂ ਇਹ ਡਿਸਕਸ਼ਨਸ ਦੇ ਥਰੂ, ਡਾਇਲੌਗ ਦੇ ਥਰੂ।
ਹਮ
ਸੋ ਦੂਸਰਾ ਇਹਦੇ ਹੀ ਇਹ ਸਾਰੀਆਂ ਚੀਜ਼ਾਂ ਬੜੀਆਂ ਇੰਟਰਕਨੈਕਟਡ ਨੇ।
ਬਿਲਕੁਲ।
ਸੋ ਹੁਣ ਕਲਚਰ ਤੋਂ ਗੱਲ ਆ ਜਾਂਦੀ ਹੈ ਕਿ ਆਪਾਂ ਕੁੜੀਆਂ ਨੂੰ ਪੜ੍ਹਨ ਲਿਖਣ ਲਈ ਉਹ ਸਟੇਜ ਆ ਗਈ ਹੈ ਕਿ ਹੁਣ ਆਪਾਂ ਇਨਕਰੇਜ ਕਰਦੇ ਹਾਂ ਕਿ ਉਹ ਪੜ੍ਹਨ ਲਿਖਣ, ਪਰ ਹਜੇ ਉਹ ਸਟੇਜ ਨਹੀਂ ਆਈ ਕਿ ਪੜ੍ਹ ਲਿਖ ਕੇ ਜੋ ਜੌਬਸ ਕਰਨ ਲਈ ਉਹਨਾਂ ਨੂੰ ਆਪਾਂ ਮੋਟੀਵੇਟ ਕਰੀਏ। ਕਾਫੀ ਹੱਦ ਤੱਕ, ਆਪਾਂ ਇਹ ਨਹੀਂ ਕਹਿ ਰਹੇ, ਬਹੁਤ ਜਿਹੜੀਆਂ ਅਰਬਨ ਸਿਟੀਜ਼ ਨੇ ਆਪਣੇ ਬੈਕ ਹੋਮ ਵੀ, ਇੱਥੇ ਵੀ, ਜਾਂ ਜਿਹੜੇ ਐਜੂਕੇਟਿਡ ਪੇਰੈਂਟਸ ਨੇ, ਉਹ ਬਹੁਤ ਇਨਕਰੇਜ ਕਰਦੇ ਆ। ਕਈਆਂ ਦੀਆਂ ਦੋ ਬੇਟੀਆਂ ਨੇ ਸਿਰਫ, ਇੱਕ ਬੇਟੀ ਹੈ ਸਿਰਫ, ਉਹ ਉਹਨੂੰ ਹਾਈਲੀ ਮੋਟੀਵੇਟ ਕਰਦੇ ਆ। ਬਟ ਆਪਾਂ ਮੈਜੋਰਿਟੀ ਦੀ ਗੱਲ ਕਰ ਰਹੇ ਹਾਂ, ਰਾਈਟ?
ਹਮ ਹਮ
ਜਾਂ ਜਿਹੜਾ ਇੰਨਾ ਪ੍ਰਿਵਿਲੇਜ ਤਬਕਾ ਨਹੀਂ ਹੈਗਾ, ਆਪਾਂ ਉਹਦੀ ਗੱਲ ਕਰ ਰਹੇ ਹਾਂ। ਸੋ ਉਹ ਹਜੇ ਵੀ ਮਾਈਂਡਸੈਟ ਬਣਿਆ ਹੋਇਆ ਕਿ ਇਹਨੇ ਪੜ੍ਹ ਲਿਖ ਕੇ ਘਰੇ ਰੋਟੀਆਂ ਬਣਾਉਣੀਆਂ, ਕੰਮ ਕਰਨਾ, ਜਿਵੇਂ ਕਿ ਤੁਸੀਂ ਕਿਹਾ। ਇਹਦਾ ਇੱਕ ਰੀਜ਼ਨ ਰੀਨਾ ਇਹ ਵੀ ਆ ਜਾਂਦਾ, ਜਿਵੇਂ ਆਪਾਂ ਲਾਸਟ ਟਾਈਮ ਡਿਸਕਸ ਕੀਤਾ ਕਿ ਪੇਰੈਂਟਸ ਕੋਲ ਵੀ ਰੋਲ ਮਾਡਲਸ ਨਹੀਂ ਹੈਗੇ ਐਜ਼ you know examples ਜਿਹੜੇ ਉਹ ਕੁੜੀਆਂ ਨੂੰ ਦੇ ਸਕਣ ਜਾਂ ਜਿਹੜੇ ਉਹਨਾਂ ਦੇ ਆਪਣੇ ਲਈ ਇੱਕ ਵਿਜ਼ੂਅਲੀ ਪ੍ਰੈਜ਼ੈਂਟ ਹੋਣ ਇਨ ਸੋਸਾਇਟੀ ਕਿ ਉਹ ਕਹਿ ਸਕਣ, ਅੱਛਾ, ਮੇਰੀ ਬੇਟੀ ਵੱਡੀ ਹੋ ਕੇ ਇਹ ਬਣੂਗੀ।
ਹਮ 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 ਹਮ
ਕਿਉਂਕਿ ਉਹਨਾਂ ਨੇ ਸਿਰਫ ਜਿਹੜੇ ਸਕਸੈਸਫੁਲ ਐਂਟਰਪ੍ਰੈਨਿਓਰਸ ਜਾਂ ਬਿਜ਼ਨਸ ਮੈਨ ਵੇਖੇ। ਅੱਜ ਕੱਲ ਬੜੀਆਂ ਜੈਂਡਰ ਨਿਊਟਰਲ ਟਰਮਸ ਚੱਲਣ ਲੱਗ ਗਈਆਂ ਨੇ, ਬਿਜ਼ਨਸ ਪਰਸਨ, ਆਪਾਂ ਹੁਣ ਬਿਜ਼ਨਸ ਮੈਨ ਨਹੀਂ ਯੂਜ਼ ਕਰਦੇ, ਰਾਈਟ?
ਹਮ ਹਮ
ਸੋ ਬਟ ਇਹ ਹਜੇ ਸਿਰਫ ਕਿਤਾਬਾਂ 'ਚ ਹੀ ਹੈ। So primarily it's still a patriarchal society. ਤੇ ਇਹਦਾ ਰੀਜ਼ਨ ਜਿਹੜਾ ਤੁਸੀਂ ਕਿਹਾ ਕਿ ਪੜ੍ਹਾਉਣ ਪੜ੍ਹਨ ਲਿਖਣ ਲਈ ਇਨਕਰੇਜ ਕਰਤਾ, ਪਰ ਜੌਬ ਲਈ ਜੇ ਗੱਲ ਆ ਜਾਂਦੀ ਹੈ, ਉਹ ਹਜੇ ਡਿਸਕਰੇਜਮੈਂਟ ਹੀ ਹੈ। ਪਲੱਸ ਜਿਵੇਂ ਤੁਸੀਂ ਥੋੜਾ ਜਿਹਾ ਉੱਤੇ ਟੱਚ ਅਪਨ ਕੀਤਾ ਕਿ ਜੇ ਜੌਬ ਕਰ ਵੀ ਲੈਂਦੀ ਹੈ, ਸੋ ਫੇਰ ਵੀ ਜਿਹੜੀ ਘਰ ਦੇ ਕੰਮਕਾਰ ਦੀ ਰਿਸਪੌਂਸਿਬਿਲਿਟੀ ਹੈ, ਹਾਊਸ ਹੋਲਡ ਚੋਰਸ ਦੀ, ਉਹ ਵਿਮਨ ਤੱਕ ਹੀ ਹੈ।
ਹਮ
ਕਿਉਂਕਿ ਹੁਣ ਜਿਹੜਾ ਹਸਬੈਂਡ ਹੈ, ਉਹਨੇ ਬਚਪਨ ਤੋਂ ਇਹ ਨੋਸ਼ਨਸ ਹੀ ਆਪਣੇ ਦਿਮਾਗ 'ਚ ਬਿਠਾਏ ਹੋਏ ਹੈ ਜਾਂ ਐਜ਼ ਅ ਕਿਡ ਉਹਨਾਂ ਨੂੰ ਕੰਡੀਸ਼ਨ ਕੀਤਾ ਗਿਆ ਸੀ ਕਿ ਇਹ ਜਿਹੜਾ ਡੋਮੇਨ ਹੈ, ਉਹ ਵਿਮਨ ਦਾ ਹੀ ਹੈ, ਫੀਮੇਲਸ ਦਾ ਹੀ ਹੈ, ਕਿਉਂਕਿ ਉਹਨਾਂ ਨੇ ਆਪਣੇ ਮਦਰ ਨੂੰ, ਸਿਸਟਰ ਨੂੰ, ਦਾਦੀ ਨੂੰ ਵੇਖਿਆ and he expects his wife to do the same.
ਹਮ ਹਮ ਹੂੰ ਹੂੰ
ਇਸ ਕਰਕੇ ਇਹ ਕੰਡੀਸ਼ਨਿੰਗ ਹੀ, ਜਿਵੇਂ ਆਪਾਂ ਗੱਲ ਕਰਦੇ ਆ ਰਹੇ ਹਾਂ ਪਿਛਲੇ ਕਈ ਐਪੀਸੋਡਸ ਤੋਂ, ਚੱਲੀ ਆ ਰਹੀ ਹੈ।
ਰਾਈਟ।
ਸੋ ਇਹ ਸਾਈਕਲ ਕਿਵੇਂ ਬ੍ਰੇਕ ਹੋਊਗਾ, ਉਹਦੇ ਬਾਰੇ ਵੀ ਆਪਾਂ ਗੱਲ ਕਰਾਂਗੇ।
ਹਾਂਜੀ, ਔਰ ਇਹ ਇਹ ਸਾਈਕਲ ਬ੍ਰੇਕ ਕਰਨ ਦੀ ਗੱਲ ਜਿਹੜੀ ਹੈਗੀ ਆ, ਆਪਾਂ ਨੂੰ ਐਂਡ ਤੇ ਆਪਾਂ ਡੈਫੀਨਿਟਲੀ ਇਹਦੀ ਕਰਾਂਗੇ ਕਿ ਜਿਹੜਾ ਅ, ਜਿਹੜਾ ਅ, ਆਦਮੀ ਤੇ ਜਾਂ ਆਉਣ ਵਾਲੇ ਜਨਰੇਸ਼ਨ ਜਿਹੜੇ ਮੁੰਡੇ ਨੇ, ਹਨਾ, ਅ, ਉਹਨਾਂ ਦਾ ਕੀ ਰੋਲ ਹੈ, ਕਿਵੇਂ ਉਹ ਇਹਨੂੰ ਅ, ਇਹਨੂੰ ਤੋੜ ਸਕਦੇ ਨੇ, ਹਨਾ।
ਹਾਂਜੀ। ਹੂੰ ਹਾਂਜੀ।
ਅ, ਪਰ ਇਸ ਤੋਂ ਪਹਿਲਾਂ ਆਪਾਂ ਮੈਂ ਇੱਕ ਹੋਰ ਅ, ਇਹਦੇ ਵਿੱਚ ਲੈ ਕੇ ਆਉਣਾ ਚਾਹੁੰਦੀ ਹਾਂ ਕਿ ਜਿੱਦਾਂ ਹੁਣ ਕੁੜੀਆਂ ਨੂੰ ਜਿਹੜਾ ਪੜ੍ਹਾਇਆ ਜਾਂਦਾ ਆ, ਜਿਹੜਾ ਇਨਕਰੇਜ ਕੀਤਾ ਜਾਂਦਾ ਆ, ਹਨਾ, ਫਿਰ ਵੀ ਹਾਲੇ ਬੜੇ ਟ੍ਰੈਡੀਸ਼ਨਲ ਜਿਹੜੇ ਜਿਹੜੇ ਫੀਲਡਸ ਨੇ ਉਹਨਾਂ ਵੱਲ ਹੀ ਵਧਾਇਆ ਜਾਂਦਾ ਆ।
ਹੂੰ ਹੂੰ
ਕੁੜੀਆਂ ਦੇ ਕੋਲ ਇੰਨਾ ਜ਼ਿਆਦਾ ਟੈਲੈਂਟ ਆਰਟਸ ਦੇ ਵਿੱਚ ਹੋ ਸਕਦਾ ਆ, ਸਪੋਰਟਸ ਦੇ ਵਿੱਚ ਹੋ ਸਕਦਾ ਆ, ਹਨਾ, ਤੇ ਹਾਲੇ ਅਸੀਂ ਉਸ ਪਾਸੇ ਨਹੀਂ।
ਹਾਂਜੀ। ਹੂੰ
ਹਾਲੇ ਵੀ ਜਿਹੜਾ ਜਿਹੜਾ ਨਾ ਮਤਲਬ ਪੈਸ਼ਨ ਕੁੜੀਆਂ ਨੂੰ, ਜਿਹੜਾ ਪੈਸ਼ਨ ਹੈ ਨਾ ਜੇ ਕਿਸੇ ਦੇ ਵਿੱਚ ਹੋਵੇ, ਹਨਾ, ਹਾਲੇ ਮੁੰਡਿਆਂ ਦੇ ਵਿੱਚ ਜਿਹੜੀ ਜੋ ਉਹ ਕਰਨਾ ਚਾਹਣ ਤੇ ਉਹ ਠੀਕ ਹੈ, ਜੇ ਕੁੜੀ ਦੇ ਵਿੱਚ ਕੁੜੀ ਕਹੇ ਨਾ ਵੀ ਮੈਂ ਆਹ ਕਰਨਾ, ਤੇ ਉਹ ਕੁਛ ਟ੍ਰੈਡੀਸ਼ਨਲ ਕੈਟਾਗਰੀਜ਼ ਦੇ ਵਿੱਚ ਨਹੀਂ ਆਉਂਦਾ, ਤੇ ਉਹਨੂੰ ਇਹ ਮੰਨਿਆ ਜਾਂਦਾ ਵੀ ਇਹਨੂੰ ਬੁਖਾਰ ਚੜਿਆ ਹੋਇਆ, ਇਹਨੂੰ ਅੱਗ ਲੱਗੀ ਹੋਈ ਆ, ਇਹ ਹੋ ਜਾਣੀ ਠੰਡੀ, ਹਨਾ, ਰਾਈਟ।
ਹਾਂਜੀ। ਹੂੰ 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 ਹਾਂਜੀ। ਹਾਂਜੀ ਹਾਂਜੀ ਬਿਲਕੁਲ। ਇਹ ਬਿਲਕੁਲ ਤੁਸੀਂ ਵਰਡਿੰਗ ਵੀ ਬੜੀ ਐਪਟ ਯੂਜ਼ ਕੀਤੀ, ਕਿਉਂਕਿ ਇਹੀ ਸੁਣਨ ਨੂੰ ਮਿਲਦਾ ਹੈ।
ਬਿਲਕੁਲ।
ਜੇ ਕੋਈ ਆਪਣਾ ਪੈਸ਼ਨ ਐਕਸਪ੍ਰੈਸ ਕਰਦੇ, ਜਿਵੇਂ ਤੁਸੀਂ ਕਿਹਾ, ਉਹਨੂੰ ਬੜੇ ਅ, ਚਲਾਕ ਤਰੀਕੇ ਨਾਲ ਨਾ ਰੀਜ਼ਨਸ ਦੇ ਕੇ ਪ੍ਰੋਜ਼ ਐਂਡ ਕੌਨਸ the ਲਿਸਟ ਨਿਕਲ ਜਾਂਦੀ ਹੈ ਪੇਰੈਂਟਸ ਦੀ ਜਾਂ ਫੈਮਿਲੀ ਦੀ।
ਹੂੰ ਹੂੰ ਖਾ ਖਾਸ ਕਰਕੇ ਕੁੜੀਆਂ ਪ੍ਰਤੀ, ਰਾਈਟ।
ਕੁੜੀਆਂ ਪ੍ਰਤੀ ਖਾਸ, ਮਤਲਬ ਦੋਵਾਂ ਲਈ ਹੋਊਗੀ, ਬਟ ਮੈਜੋਰਿਟੀ ਦੀ ਆਪਾਂ ਗੱਲ ਕਰ ਰਹੇ ਹਾਂ, ਹਨਾ।
ਹਾਂ ਹਾਂ, ਮੈਜੋਰਿਟੀ ਦੀ ਆ।
ਹੋ ਸਕਦਾ ਕੋਈ ਮੁੰਡਾ ਕਹਿੰਦਾ ਹੋਵੇ ਕਿ ਜੀ ਮੈਂ ਗਿਟਾਰਿਸਟ ਬਣਨਾ ਹੈ, ਤੇ ਪੇਰੈਂਟਸ ਕਹਿੰਦੇ ਹੁਣ ਆਹ ਕੀ ਪ੍ਰੋਫੈਸ਼ਨ ਹੈ।
ਹੂੰ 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 ਹਾਂ
ਹੁੰਦਾ ਹੈ ਡੈਫੀਨਿਟਲੀ ਬॉयਜ਼ ਲਈ ਵੀ, ਬਟ ਆਪਾਂ ਮੈਜੋਰਿਟੀ ਦੀ ਗੱਲ ਕਰ ਰਹੇ ਹਾਂ ਕਿ ਕੁੜੀਆਂ ਲਈ ਉਹਨਾਂ ਦੇ ਪੇਰੈਂਟਸ ਉਹਨਾਂ ਦਾ profession based on what approve ਕਰਦੇ ਆ ਕਿ ਇਹ ਵਿਆਹ ਤੋਂ ਬਾਅਦ ਕਿੰਨਾ ਸੂਟੇਬਲ ਹੋਊਗਾ। ਹੁਣ ਟੀਚਿੰਗ ਇੰਨਾ ਕਿਉਂ ਫੇਵਰਡ ਹੈ ਬਾਈ ਪੇਰੈਂਟਸ?
ਹਾਂ ਹਾਂ
ਸਾਰੇ ਪੇਰੈਂਟਸ ਆਪਣੀਆਂ ਡਾਟਰਸ ਨੂੰ ਕਿਉਂ ਕਹਿੰਦੇ ਤੁਸੀਂ ਆਹ ਕਰ ਲਓ, M A, B A, M Ed ਕਰ ਲਓ, ਤੁਸੀਂ ਟੀਚਰ ਬਣ ਜਾਓ, ਦੋ ਵਜੇ ਫ੍ਰੀ ਹੋ ਜਾਓਗੀਆਂ, ਘਰ ਦਾ ਕੰਮ ਹੋ ਜਾਊਗਾ, ਕਿ ਟਾਈਮ ਸਿਰ ਘਰੇ ਆ ਜਾਓਗੀਆਂ, ਹਸਬੈਂਡ ਵੀ ਆ ਜਾਊਗਾ।
ਰਾਈਟ।
ਮਤਲਬ everything revolves around a male, ਕਿ ਵਿਆਹ ਵਿਆਹ ਤੋਂ ਬਾਅਦ ਜਾਂ ਤੁਹਾਡਾ ਹਸਬੈਂਡ, ਉਹਦੇ ਤੇ ਹੀ ਤੁਹਾਡਾ ਪ੍ਰੋਫੈਸ਼ਨ ਚੂਜ਼ ਹੋ ਰਿਹਾ।
ਹਾਂ ਹਾਂ
ਜੇ ਮੈਂ ਵਿਆਹ ਹੀ ਨਾ ਕਰਾਉਣਾ ਹੋਵੇ, ਹੈ ਨਾ?
ਹਾਂ ਉਹ ਉਹ ਤੇ ਆਪਾਂ ਕੁੜੀਆਂ ਨੂੰ ਅਲਾਉ ਹੀ ਨਹੀਂ ਕਰਦੇ ਹੈਗੇ ਕਿ ਉਹ ਉਹ ਗੱਲ ਕਰ ਸਕੇ ਕਿ ਮੈਂ ਵਿਆਹ ਨਹੀਂ ਕਰਵਾਉਣਾ, ਰਾਈਟ।
ਯਾ ਹਾਂਜੀ ਹਾਂਜੀ
ਇਹ ਵੀ ਇਹ ਇਹ ਆਪਾਂ ਅ, ਜ- ਮੇਰਾ ਖਿਆਲ ਪਿਛਲੇ ਐਪੀਸੋਡ 'ਚ ਅ, ਗੱਲ ਕੀਤੀ ਸੀਗੀ ਨਾ ਕਿ ਜਿਵੇਂ ਵੀ ਜੇ ਵਿਆਹਿਆ ਕਪਲ ਹੈ ਤੇ ਜੇ ਉਹ ਚਾਹਣ ਵੀ ਅਸੀਂ ਬੱਚੇ ਨਹੀਂ ਕਰਨੇ, ਰਾਈਟ, ਤੇ ਉਹ ਸੋ ਜੇ ਜੇ ਉਹ ਉਹ ਇਹ ਫੈਸਲਾ ਨਹੀਂ ਕਰ ਸਕਦੇ, ਆਪਣਾ ਫੈਸਲਾ ਨਹੀਂ ਕਰ ਸਕਦੇ, ਉਹਦੇ 'ਚ ਵੀ ਆਪਾਂ ਉਹਨੂੰ ਇਹ ਇਹ ਜਿੱਦਾਂ ਉਹ ਉਹ ਕੰਡੀਸ਼ਨਿੰਗ ਹੋਈ ਹੈ ਨਾ ਕਿ ਪਹਿਲੀ ਗੱਲ ਤੇ ਵਿਆਹ ਕਰਾਉਣਾ, ਰਾਈਟ?
ਕੀਤੀ ਸੀ, ਹਾਂਜੀ ਹਾਂਜੀ। ਹੂੰ ਹਾਂ ਹੂੰ ਹੂੰ ਹਾਂ
ਫਿਰ ਜਦੋਂ ਹੋ ਗਿਆ ਤੇ ਫਿਰ ਬੱਚਾ ਜ਼ਰੂਰ ਹੋਣਾ ਚਾਹੀਦਾ, ਰਾਈਟ?
ਹੂੰ ਬਿਲਕੁਲ।
ਜੇ ਪਹਿਲੇ ਸਾਲ ਨਹੀਂ ਹੋਇਆ ਤੇ ਦੂਜੇ ਹੋ ਜਾਣਾ ਚਾਹੀਦਾ, ਦੂਜੇ ਨਹੀਂ ਹੋਇਆ ਤੇ ਤੀਜੇ, ਵੱਧ ਤੋਂ ਵੱਧ ਪੰਜ ਕੁ, ਹਨਾ, ਵੀ ਹੋਣਾ ਚਾਹੀਦਾ, ਹੋ ਜਾਣਾ ਚਾਹੀਦਾ, ਰਾਈਟ?
ਹੂੰ ਹਾਂ ਹਾਂ ਬਿਲਕੁਲ।
ਸੋ ਇਹ ਚੀਜ਼ ਵਿਆਹੇ ਕਪਲ ਦੇ ਵਿੱਚ ਵੀ ਬੱਚਾ ਹੋਣਾ ਚਾਹੀਦਾ।
ਹਾਂਜੀ।
ਸੋ ਨਾ ਵਿਆਹ ਕਰਾਉਣ ਦੀ ਗੱਲ ਕਿੱਥੋਂ ਹੋਊਗੀ, ਖਾਸ ਕਰਕੇ ਕੁੜੀ ਦੇ ਵਿੱਚ, ਰਾਈਟ?
<laughs> ਹਾਂਜੀ।
ਹਾਂ, ਮੈਂ ਮੰਨਦੀ ਹਾਂ ਕਿ ਜੇ ਆਪਾਂ ਜੇ ਆਪਾਂ ਹਾਲਤ ਦੇਖੀਏ, ਫ- ਜਿੱਦਾਂ ਹੁਣ ਪੰਜਾਬ ਦੇ ਵਿੱਚ ਜਿਵੇਂ ਜਾਂ ਇੰਡੀਆ ਦੇ ਵਿੱਚ ਓਵਰਆਲ, ਕੱਲਾ ਪੰਜਾਬ ਦੇ ਵਿੱਚ ਹੀ ਨਹੀਂ, ਉੱਥੇ ਮੈਂ ਕਹਿ ਕਹੂੰਗੀ ਕਿ ਹੋ ਸਕਦਾ ਕਿ ਔਰਤ ਇਕੱਲੀ ਦਾ ਸਰਵਾਈਵ ਕਰਨਾ ਨਹੀਂ ਮੁਨਾਸਿਬ ਹੋ ਸਕਦਾ।
ਹੂੰ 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 ਹੂੰ
ਲੇਕਿਨ ਆਪਾਂ ਇਸ ਦੇਸ਼ ਦੇ ਵਿੱਚ ਬੈਠੇ ਜਿਹੜੇ ਹੈਗੇ ਆ, ਇੱਥੇ ਤਾਂ ਆਰਾਮ ਨਾਲ ਔਰਤ ਜਿਹੜੀ ਹੈ ਉਹ ਆਪਣੀ ਜ਼ਿੰਦਗੀ ਇਕੱਲੀ ਇੱਜ਼ਤ ਨਾਲ ਕੱਟ ਸਕਦੀ ਹੈ।
ਹੂੰ
ਲੇਕਿਨ ਅਸੀਂ ਉਹਨੂੰ ਸਿਖਾਉਂਦੇ ਨਹੀਂ ਇਕੱਲੀ ਰਹਿਣਾ, ਨਾ ਉਹਨੂੰ ਮਨੀ ਮੈਨੇਜਮੈਂਟ ਆਉਂਦੀ ਹੈ, ਨਾ ਉਹਨੂੰ ਇਕੱਲੇ ਰਹਿਣਾ ਆਉਂਦਾ, ਰਾਈਟ?
ਹਾਂਜੀ। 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 ਬਿਲਕੁਲ।
ਆਮ ਜਿਹੜੇ ਹੁਣ ਮੇਰੇ ਐਕਚੁਅਲੀ ਜਿਹੜੀਆਂ ਆਪਣੇ ਸਟੂਡੈਂਟਸ ਨੇ, ਉਹਨਾਂ ਨਾਲ ਗੱਲ ਹੁੰਦੀ ਹੈ ਕਈ ਵਾਰੀ, ਤੇ ਆ, ਉਹ ਕਹਿੰਦੇ ਅਸੀਂ ਇਕ- ਇਕੱਲੇ ਰਹੇ ਹਾਂ।
ਹਾਂਜੀ।
ਮੈਂ ਕਿਹਾ ਨਹੀਂ, ਤੁਸੀਂ ਇਕੱਲੇ ਰਹੇ ਹੀ ਨਹੀਂ, ਤੁਸੀਂ ਫਿਜ਼ੀਕਲੀ ਇਕੱਲੇ ਰਹੇ ਹੋਵੋਗੇ, ਇਮੋਸ਼ਨਲੀ ਤੁਸੀਂ ਇਕੱਲੇ ਕਦੇ ਨਹੀਂ ਰਹੇ।
ਹੂੰ ਹੂੰ
ਸੋ ਤੁਹਾਡੇ ਇਮੋਸ਼ਨਸ ਇੰਨੇ ਸਟਰੋਂਗ ਹੀ ਨਹੀਂ ਹੋਏ ਕਿ ਤੁਸੀਂ ਇਕੱਲੇ ਰਹਿ ਸਕੋ, ਕਿਉਂਕਿ ਇਮੋਸ਼ਨਲੀ ਫਿਰ ਵੀ ਫੋਨ ਤੇ ਜਾਂ you know ਜਿੱਦਾਂ ਵਰਚੁਅਲ ਗੱਲਾਂ ਤੁਹਾਡੀਆਂ, ਰਾਈਟ, ਪੇਰੈਂਟਸ ਦੇ ਨਾਲ, ਫਰੈਂਡਸ ਦੇ ਨਾਲ ਹੁੰਦੀਆਂ ਰਹੀਆਂ।
ਹਾਂਜੀ। ਹੂੰ ਹਾਂਜੀ, ਵੀਡੀਓ। ਹੂੰ ਹਾਂਜੀ।
ਕੰਪਲੀਟਲੀ ਇਮੋਸ਼ਨਲੀ ਤੁਸੀਂ ਉਦੋਂ ਸਟਰੋਂਗ ਰਹਿ ਸਕਦੇ ਆ ਜਦੋਂ ਤੁਸੀਂ ਇਹ ਗੱਲ ਕਰ ਸਕੋ ਕਿ ਮੈਂ ਵਿਆਹ ਨਹੀਂ ਕਰਵਾਉਣਾ।
ਹਾਂਜੀ, ਨਾਲੇ ਉਹੀ ਹੈ ਨਾ, ਦੇਖੋ ਇੰਡੀਆ ਜੀ, ਇੰਡੀਆ ਵੀ ਬਹੁਤ ਬਦਲ ਰਿਹਾ। ਇੰਡੀਆ 'ਚ ਮੈਟਰੋਸ 'ਚ ਬਹੁਤ ਵੂਮਨ are living alone.
ਹੂੰ ਹੂੰ ਹੂੰ
ਉਹ ਕਿਵੇਂ ਪੋਸੀਬਲ ਹੋਇਆ? ਕਿਉਂਕਿ ਜਾਂ ਤਾਂ ਉਹ ਉਹਨਾਂ ਨੇ they you know rebelled against patriarchal decisions ਕਿ ਨਹੀਂ, ਅਸੀਂ ਆਪਣਾ ਪਰਸੂ ਕਰਾਂਗੇ। ਬਟ ਮੇਰੇ ਫਰੈਂਡ ਸਰਕਲ 'ਚ ਬਹੁਤ ਇਹੋ ਜਿਹੇ ਬ੍ਰੌਡ ਮਾਈਂਡਡ ਪੇਰੈਂਟਸ ਨੇ ਜਿਨ੍ਹਾਂ ਦੇ ਕਈ ਕੱਲੀਆਂ ਡਾਟਰਸ ਨੇ, ਦੋ ਸਿਸਟਰਸ ਨੇ, ਐਂਡ ਉਹਨਾਂ ਨੂੰ ਫਰੀਡਮ ਮਿਲੀ ਹੈ।
ਹੂੰ ਹੂੰ
ਸੋ ਪੇਰੈਂਟਿੰਗ ਇੱਕ ਸਾਈਕਲ ਕੰਡੀਸ਼ਨਿੰਗ ਦਾ ਪੇਰੈਂਟਸ ਨੇ ਬ੍ਰੇਕ ਕੀਤਾ, ਉਹ ਤਾਂ ਪੋਸੀਬਲ ਹੋਇਆ।
ਹੂੰ ਰਾਈਟ।
ਦੂਸਰਾ ਪੋਸੀਬਲ ਹੁੰਦਾ ਜਦੋਂ ਤੁਸੀਂ ਖੁਦ ਇਨੀਸ਼ੀਏਟਿਵ ਲਓ।
ਹਾਂਜੀ, ਇਹ ਕਮਲ, ਤੁਹਾਨੂੰ ਇਹ ਨਹੀਂ ਲੱਗ ਰਿਹਾ ਕਿ ਸ਼ਾਇਦ ਇੰਡੀਆ ਵਿੱਚ ਚੇਂਜ ਜਿਹੜੀ ਉਹ ਫਾਸਟ ਆ ਰਹੀ ਹੈ ਇੱਥੇ ਨਾਲੋਂ?
ਬਹੁਤ ਫਾਸਟ, ਬਹੁਤ ਫਾਸਟ ਆ ਰਹੀ ਹੈ, ਐਂਡ I wonder Y, ਕਿਉਂਕਿ ਜਿਵੇਂ ਤੁਸੀਂ ਸਟਾਰਟਿੰਗ ਚ ਕਿਹਾ ਕਿ ਇਹ ਮੰਨਿਆ ਜਾਂਦਾ ਕਿ ਇੱਥੇ ਔਰਤਾਂ ਨੂੰ ਜ਼ਿਆਦਾ ਹੱਕ ਦਿੱਤੇ ਜਾਂਦੇ ਆ, ਉਸ ਪੈਰਾਮੀਟਰ ਦੇ ਅਕੋਰਡਿੰਗ ਤਾਂ ਇੱਥੇ ਆਪਾਂ ਨੂੰ ਬਹੁਤ ਖੁੱਲ੍ਹ ਹੋਣੀ ਚਾਹੀਦੀ ਹੈ, ਅੰਡਰਸਟੈਂਡਿੰਗ ਹੋਣੀ ਚਾਹੀਦੀ ਹੈ, ਆਪਸ਼ਨਸ ਤੇ ਓਪਰਚੁਨਿਟੀਜ਼ ਮਿਲਣੀਆਂ ਚਾਹੀਦੀਆਂ।
ਹੂੰ ਹੂੰ ਪਰ I think ਇਹ ਜਿਹੜਾ ਲਫ਼ਜ਼ ਖੁੱਲ੍ਹ ਹੈ ਨਾ, ਇਹਨੂੰ ਬੜੇ ਗਲਤ ਤਰੀਕੇ ਨਾਲ ਦੇਖਿਆ ਜਾਂਦਾ ਹੈ, ਰਾਈਟ?
ਹੂੰ ਹਾਂਜੀ, ਬਿਲਕੁਲ।
ਖੁੱਲ੍ਹ ਦਾ ਮਤਲਬ ਜਿਹੜਾ ਹੈਗਾ ਉਹਨੂੰ ਇੰਜ ਮੰਨਿਆ ਜਾਂਦਾ ਕਿ ਇਹ ਜੋ ਜੀ ਆਏ ਇਹ ਕਰ ਲੇ, ਪਰ ਇਹ ਨਹੀਂ ਸਮਝਿਆ ਜਾਂਦਾ ਕਿ ਔਰਤ ਨੂੰ ਆਪਣੀ ਇੱਜ਼ਤ ਬਰਕਰਾਰ ਰੱਖਣ ਦਾ ਧਿਆਨ ਹੈ।
ਹੂੰ ਹਾਂਜੀ। ਹੂੰ ਹਾਂਜੀ।
ਕੋਈ ਔਰਤ ਇਹੋ ਜਿਹੀ ਨਹੀਂ ਹੈ ਜਿਹੜੀ ਚਾਹੁੰਦੀ ਆ ਕਿ ਜਿਹੜਾ ਮਰਜ਼ੀ ਮੇਰੀ ਇੱਜ਼ਤ ਨੂੰ ਆ ਕੇ ਹੱਥ ਪਾਵੇ।
ਹੂੰ ਬਿਲਕੁਲ ਬਿਲਕੁਲ।
ਔਰਤਾਂ ਨੂੰ ਪਤਾ ਹੈ, ਉਹਨਾਂ ਨੂੰ ਆਪਣੀ ਬਾਉਂਡਰੀ ਪਤਾ ਹੈ, ਪਰ ਅਸੀਂ ਉਹਨਾਂ ਨੂੰ ਕਦੇ ਇਹ ਮਹਿਸੂਸ ਕਰਨ ਦਾ, ਜਿੱਦਾਂ ਕਹਿੰਦੇ ਨਾ, ਐਕਸਪੀਰੀਅੰਸ ਕਰਨ ਦਾ ਮੌਕਾ ਨਹੀਂ ਦਿੰਦੇ, ਯਕੀਨ ਨਹੀਂ ਕਰਦੇ ਉਹਨਾਂ ਤੇ, ਰਾਈਟ?
ਮੌਕਾ ਹੀ ਨਹੀਂ ਦਿੱਤਾ। ਬਿਲਕੁਲ। ਹਾਂਜੀ।
ਸੋ ਉਹ ਉਹ ਕਦੇ ਹੁਣ ਜਿਹੜੀ ਜਿਹੜੀਆਂ ਕੁੜੀਆਂ ਹੈਗੀਆਂ ਨੇ, ਉਹ ਤਾਂ ਹੀ ਪੁੱਛਦੀਆਂ ਕਿ ਕਿ ਤੁਹਾਨੂੰ ਟਰ- ਸਾਡੇ ਤੇ ਟਰਸਟ ਨਹੀਂ ਹੈਗਾ, ਰਾਈਟ?
ਬਿਲਕੁਲ। ਹੂੰ ਹੂੰ
ਉਹ ਉਹ ਉਹੀ ਕੰਡੀਸ਼ਨਿੰਗ ਅਗੇਨ, ਹਨਾ, ਜਿਹੜੀ ਮਾਵਾਂ ਦੀ ਹੋਈ ਹੋਈ ਹੈ ਉਹ ਤੇ- ਔਰ ਫਿਰ ਜਿਹੜੀ ਅਮ, ਅ, ਜਿੱਦਾਂ ਫਾਦਰਸ ਦੀ ਹੋਈ ਹੋਈ ਹੈ, ਰਾਈਟ, ਉਹ ਉਹ ਜਿਹੜੀ ਉਹ ਚੱਲੀ ਆ ਰਹੀ ਹੈ।
ਹੂੰ ਹਾਂਜੀ। ਹਾਂਜੀ। ਹਾਂਜੀ।
ਮੈਂ ਇਸ ਤੋਂ ਅੱਗੇ ਆਪਣੀ ਗੱਲ ਵਧਾਉਣਾ ਚਾਹੁੰਦੀ ਹਾਂ, ਕਿਉਂਕਿ ਆਪਣਾ ਟਾਈਮ ਜਿਹੜਾ ਹੈ ਬੜੀ ਤੇਜ਼ੀ ਨਾਲ ਲੰਘ ਰਿਹਾ, ਕਿ ਜਿਹੜੀਆਂ ਹੁਣ ਵੂਮਨ ਐਂਟਰਪ੍ਰੈਨਿਓਰਸ ਨੇ, ਹਨਾ, ਜਿਹੜੀਆਂ ਕਿ ਆਪਣੇ ਬਿਜ਼ਨੈਸਸ ਚਲਾਉਂਦੀਆਂ ਨੇ, ਹਨਾ, ਫਿਰ ਉੱਥੇ ਇੱਥੇ ਵੀ ਫਿਰ ਉਹ ਮਰਦ ਪ੍ਰਧਾਨ ਦੀ ਆ ਜਾਂਦੀ ਹੈ ਗੱਲ ਕਿ ਉਹ ਬਿਜ਼ਨਸ ਚਲਾਉਂਦੀਆਂ ਹੋਈਆਂ ਵੀ ਉਹਨਾਂ ਨੂੰ ਪੂਰੀ ਸਪੋਰਟ ਆਦਮੀਆਂ ਵੱਲੋਂ ਕਿਉਂ ਨਹੀਂ ਮਿਲਦੀ?
ਹਾਂਜੀ। ਹਾਂਜੀ। ਹੂੰ ਹਾਂਜੀ। ਨਹੀਂ ਮਿਲਦੀ, ਕਿਉਂਕਿ ਦੇਖੋ, ਉਹਨਾਂ ਦਾ ਬਿਜ਼ਨਸ ਕਰਨਾ ਫੈਮਿਲੀ ਦੇ ਵਿੱਚ ਇੱਕ optional, secondary, non important thing ਮੰਨਿਆ ਜਾਂਦਾ ਹੈ। ਉਹ ਪ੍ਰਾਇਮਰੀ ਬ੍ਰੈਡ ਵਿਨਰਸ ਨਹੀਂ ਮੰਨੀਆਂ ਜਾਂਦੀਆਂ ਕਦੇ ਵੀ, ਚਾਹੇ ਬਹੁਤ ਰੇਅਰ ਕੇਸਿਸ ਚ ਐਂਡ ਜਦੋਂ ਕਿਸੇ ਦੀ wife C E O or is running you know a corporation, ਉਸ ਲੈਵਲ ਤੇ ਆ ਕੇ ਡਿਫਰੈਂਟ ਗੱਲ ਹੈ।
ਹੂੰ ਹੂੰ ਹੂੰ
ਬਟ ਫੋਰ ਐਗਜ਼ਾਮਪਲ, ਮੈਂ ਆਪਣਾ ਬੁਟੀਕ ਰਨ ਕਰ ਰਹੀ ਹੋਵਾਂ, ਮੇਰੀ ਜਿਹੜੀ ਸਪਲੀਮੈਂਟਰੀ ਇਨਕਮ ਹੋਊਗੀ, ਉਹਨੂੰ ਫੈਮਿਲੀ ਜ਼ਿਆਦਾ ਸੀਰੀਅਸਲੀ ਨਹੀਂ ਲਊਗੀ ਕਿ ਚਲੋ ਕਮਾ ਲੈਂਦੀ ਹੈ, ਆਪਣਾ ਖਰਚਾ ਚੁੱਕ ਲੈਂਦੀ ਹੈ ਐਂਡ that's ਇਟ, ਹੈ ਨਾ?
ਹੂੰ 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 ਹੂੰ
ਉਹ ਮੈਨੂੰ ਕਦੀ ਐਜ਼ ਅ ਪ੍ਰਾਇਮਰੀ ਕੰਟਰੀਬਿਊਟਰ ਜਾਂ ਇਕੁਅਲ ਕੰਟਰੀਬਿਊਟਰ ਨਹੀਂ ਵੇਖਣਗੇ। ਅਗੇਨ ਉਹ ਕਿੱਥੇ ਆ ਜਾਂਦਾ? ਉਹ 'ਚ ਈਗੋ ਵੀ ਆ ਜਾਂਦੀ ਹੈ, ਹੈ ਨਾ? ਕੋਈ ਐਕਸੈਪਟ ਹੀ ਨਹੀਂ ਕਰਨਾ ਚਾਹੁੰਦਾ ਕਿ ਇੱਕ ਸਾਡੀ ਨੂੰਹ ਜਾਂ ਸਾਡੀ ਧੀ ਕੁਝ ਚਲਾ ਰਹੀ ਹੈ। ਬਟ ਮੈਂ ਇਹ ਵੀ ਕਹਿਣਾ ਚਾਹੂੰਗੀ, ਮੈਂ ਹਮੇਸ਼ਾ ਇੰਡੀਆ ਦੀ ਗੱਲ ਇਸ ਕਰਕੇ ਕਰ ਰਹੀ ਹਾਂ because things are changing drastically.
ਹੂੰ ਹੂੰ
ਮੇਰੇ ਫਰੈਂਡ ਸਰਕਲ ਚ ਇੰਡੀਆ ਚ ਇੰਨੀਆਂ ਜ਼ਿਆਦਾ ਐਂਟਰਪ੍ਰੈਨਿਓਰਸ ਨੇ, ਉੱਥੇ ਵੀਹ ਵੀਹ, ਬਾਈ ਬਾਈ, ਅਠਾਈ ਅਠਾਈ ਸਾਲਾਂ ਦੀਆਂ ਕੁੜੀਆਂ ਨੇ ਇੰਨੇ ਵੱਡੇ ਬਿਜ਼ਨੈਸਸ ਖੋਲ੍ਹੇ ਨੇ ਫਰੋਮ ਸਕ੍ਰੈਚ। ਬਟ ਉਹਦੇ 'ਚ ਬਹੁਤ ਵੱਡਾ ਬਟ ਹੈ, ਉਹਨਾਂ ਨੂੰ ਬਹੁਤ ਜ਼ਿਆਦਾ ਫੈਮਿਲੀ ਸਪੋਰਟ ਸੀਗੀ, ਉਹਨਾਂ ਦੇ ਪੇਰੈਂਟਸ ਦੀ, ਉਹਨਾਂ ਦੇ ਸਪਾਊਸ ਦੀ, ਉਹਨਾਂ ਦੀ ਜਾਂ ਜਿਹੜੀ ਫੈਮਿਲੀ ਦਾ ਐਕਸਟੈਂਡਡ ਫੈਮਿਲੀ ਹੈ ਉਹਦੀ।
ਰਾਈਟ।
ਉਸ ਤੋਂ ਬਿਨਾ ਉਹ ਪੋਸੀਬਲ ਨਹੀਂ ਹੈਗਾ।
ਹੂੰ ਹੂੰ
ਤੁਸੀਂ ਤੁਹਾਨੂੰ ਫੈਮਿਲੀ ਸਪੋਰਟ ਚਾਹੀਦੀ ਹੈ, ਕਿਉਂਕਿ ਜੇ ਤੁਸੀਂ ਬਾਹਰ, if you are an entrepreneur, ਤੁਹਾਡਾ ਇੱਕ ਘਰ ਹੈ, ਉਹ ਜੇ ਤੁਸੀਂ ਬਾਹਰ ਜਾ ਰਹੇ ਹੋ, ਕੋਈ ਤਾਂ ਉਸ ਘਰ ਦੀ ਟੇਕ ਕੇਅਰ ਕਰ ਰਿਹਾ ਨਾ।
ਹਾਂ ਹਾਂ ਰਾਈਟ।
ਸੋ ਉਹ ਚੀਜ਼ ਬਹੁਤ ਜ਼ਰੂਰੀ ਹੈ, ਕਿਉਂਕਿ ਉਹ ਮੈਨੂੰ ਹਮੇਸ਼ਾ ਮਿਲਦੀ ਹੈ ਫॉर ਗ੍ਰਾਂਟਡ।
ਹਾਂ। ਯਾ ਐਂਡ ਐਂਡ ਆਦਮੀ ਐਂਟਰਪ੍ਰੈਨਿਓਰ ਹੈ ਜਾਂ ਕੰਮ ਕਰਕੇ ਆਇਆ, ਸ਼ਾਮ ਨੂੰ ਘਰੇ ਆ ਕੇ ਆਰਾਮ ਨਾਲ ਆਪਣੇ ਪੈਰ ਸੋਫੇ ਤੇ ਰੱਖ ਕੇ ਬੈਠ ਕੇ, ਰਾਈਟ, ਇਹ ਕਹਿ ਸਕਦਾ ਹੈ ਕਿ ਬਈ ਲਿਆ ਵੀ ਭਾਗਵਾਨ ਨੇ ਰੋਟੀ ਲਿਆ, ਹਨਾ, ਆਦਮੀ ਔਰਤਾਂ ਵਾਸਤੇ ਹੈ ਨਹੀਂ ਕੋਈ ਭਾਗਵਾਨ, ਹੈ ਨਾ, ਕਿ ਜਿਹੜੀ ਰੋਟੀ ਲਿਆਵੇ, ਹੈ ਨਾ।
ਹਾਂ, ਹਾਂਜੀ ਹਾਂਜੀ ਬਿਲਕੁਲ।
ਉਹ ਕੰਮ ਕਰਕੇ ਜਾਂ ਬਿਜ਼ਨਸ ਕਰਕੇ ਆ ਕੇ ਵੀ ਆਪਣੀ ਰੋਟੀ ਉਹਨੇ ਆਪ ਹੀ ਬਣਾਉਣੀ ਹੈ।
ਹਾਂ, ਬਿਲਕੁਲ।
ਤੇ ਜਿਹੜੀ ਹੈ ਤੁਸੀਂ ਗੱਲ ਕੀਤੀ ਹੈ, ਹੈ ਨਾ, ਕਿ ਇੰਡੀਆ ਦੇ ਵਿੱਚ ਇਹ ਇਹ ਚੱਲ ਰਹੀ ਹੈ, ਤੇ ਇਹ ਬੜੀ ਹੈਰਾਨੀ ਦੀ ਗੱਲ ਹੈ, ਕਿਉਂਕਿ ਬਿਲਕੁਲ ਉੱਥੇ ਮੇਰਾ ਖਿਆਲ ਕਾਫੀ ਕਲਚਰ ਚੇਂਜ ਹੋ ਰਿਹਾ।
ਹਾਂਜੀ।
ਤੇ ਮੈਂ ਜਿਹੜੇ ਇੱਥੇ ਆਉਂਦੀਆਂ ਨੇ ਹੁਣ, ਜਿੱਦਾਂ ਲੇਡੀਜ਼ ਨਿਊ ਕਮਰਸ ਦੇ ਨਾਲ ਮੇਰੀ ਜਿਹੜੀ ਗੱਲ ਹੁੰਦੀ ਹੈ, ਉਹ ਉਹ ਹੈਰਾਨ ਹੁੰਦੇ ਆ ਕਿ ਹਾਲੇ ਇੱਥੇ ਕਿਵੇਂ ਕਲਚਰ ਆਪਣਾ ਚੱਲ ਰਿਹਾ ਆ, ਹਨਾ।
ਹੂੰ ਹਾਂਜੀ। ਹੂੰ ਹਾਂਜੀ।
ਤੇ ਉਹਦੇ ਵਿੱਚ ਜਿਹੜਾ ਆਦਮੀਆਂ ਪ੍ਰਤੀ ਸਟਿਗਮਾ ਹੈਗਾ ਆ, ਰਾਈਟ, ਕਿ ਜਿਹੜਾ ਆਦਮੀ ਔਰਤ ਨੂੰ ਸਪੋਰਟ ਕਰਦਾ ਹਨਾ, ਉਹਦੇ ਵਾਸਤੇ ਆਪਣੀ ਕਮਿਊਨਿਟੀ 'ਚ ਨੈਗੇਟਿਵ ਵਰਡਸ ਬਹੁਤ ਨੇ।
ਹੂੰ ਹੂੰ ਹਾਂਜੀ।
ਉਹ ਵੀ ਪੀੜ੍ਹੀ ਦਰ ਪੀੜ੍ਹੀ ਉਹ ਕੰਡੀਸ਼ਨਿੰਗ ਜਿਹੜੀ ਹੈਗੀ ਆ, ਉਹ ਚੱਲੀ ਆਉਂਦੀ ਹੈ ਕਿ ਜੇ ਤੂੰ ਜੇ ਤੇਰੀ ਔਰਤ ਕਮਾਉਂਦੀ ਹੈ ਜਾਂ ਤੂੰ ਔਰਤ ਦੀ ਮੰਨਦਾ ਤੇ ਫਿਰ ਤੂੰ ਜੋਰੂ ਦਾ ਗੁਲਾਮ ਹੈ, ਰਾਈਟ?
ਬਹੁਤ। ਹੂੰ ਹਾਂਜੀ। ਹੂੰ ਹੂੰ ਬਿਲਕੁਲ, ਜੋਰੂ ਦਾ ਗੁਲਾਮ ਹੈ।
ਔਰਤਾਂ ਵਾਸਤੇ ਔਰਤਾਂ ਵਾਸਤੇ ਕੋਈ ਵਰਡਸ ਹੈ ਨੇ?
ਨਹੀਂ, ਹੁਣ ਵੇਖੋ ਆਪਾਂ ਕਿੰਨਾ ਹੁਣ ਜੇ ਸੋਚੀਏ ਕਿ ਅੱਛਾ ਔਰਤ ਲਈ ਇਹਦਾ ਲਾਈਕ ਸਿਨੋਨਿਮਸ ਟੂ ਦਿਸ ਕੀ ਹੋਊਗਾ, ਆਪਾਂ ਨੂੰ ਨਹੀਂ ਕੁਝ ਮਿਲੂਗਾ, ਮੈਨੂੰ ਤਾਂ ਨਹੀਂ ਕੁਝ ਮਾਈਂਡ 'ਚ ਆਇਆ, ਹੈ ਨਾ?
ਹੈ। ਮੈਂ ਮੈਂ ਮੈਨੂੰ ਹਾਲੇ ਤੱਕ ਨਹੀਂ ਮੈਂ ਲੱਭ ਸਕੀ, ਕਿਉਂਕਿ ਔਰਤ ਨੂੰ ਜੋਰੂ ਤੇ ਆਦਮੀ ਨੂੰ ਕੀ ਕਹਿੰਦੇ ਆ, ਰਾਈਟ?
ਹਾਂ। <laughs> ਨਹੀਂ, ਪਰ ਤੁਸੀਂ ਵੇਖੋ ਜੋਰੂ ਦਾ ਗੁਲਾਮ, ਅ, ਥੱਲੇ ਲੱਗਿਆ ਹੋਇਆ, ਅਮ, ਜਾਂ ਕੋਈ ਵੀ ਹੋਰ ਇਹੋ ਜਿਹੇ ਜਿਹੜੇ ਆ ਕੋਨੋਟੇਸ਼ਨਸ ਜੀਆਂ ਆਪਾਂ ਅਟੈਚ ਕਰ ਦਿੰਨੇ ਆ ਸਪੋਰਟਿਵ ਹਸਬੈਂਡ ਨਾਲ, ਹੈ ਨਾ?
ਹਾਂ
ਇਹ ਕਿਉਂ ਹੈ? ਕਿਉਂਕਿ ਇਹ ਕਿਤੇ ਨਾ ਕਿਤੇ ਜਿਹੜੇ ਆ ਵਰਡਸ ਐਂਡ ਫਰੇਜ਼ਸ ਆਏ ਆ, ਇਹ ਉਸ ਪ੍ਰੈਕਟਿਸ ਨੂੰ ਡਿਸਕਰੇਜ ਕਰਨ ਲਈ ਆਏ ਆ ਤਾਂ ਕਿ ਬੰਦੇ ਇਹ ਗੱਲਾਂ ਆਪਣੇ ਬਾਰੇ ਸੁਣਨ ਤੇ ਕਹਿਣ, ਅੱਛਾ ਮੈਂ ਜੋਰੂ ਦਾ ਗੁਲਾਮ ਹੈ, ਅੱਛਾ ਫਿਰ ਮੈਂ ਨਹੀਂ ਆ ਗੱਲ ਕਰੂੰਗਾ ਹੁਣ ਅੱਗੇ ਤੋਂ, ਹੈ ਨਾ?
ਹਾਂ,
ਉਸ ਚੀਜ਼, ਉਸ ਪ੍ਰੈਕਟਿਸ ਨੂੰ ਡਿਸਕਰੇਜ ਕਰਨ ਲਈ ਆਏ ਆ ਬੇਸਿਕਲੀ ਕਿ ਵਿਮਨ ਜੇ ਸੁਪਰਸੀਡ ਕਰ ਰਹੀਆਂ ਨੇ ਜਾਂ ਲੀਡਰਸ਼ਿਪ 'ਚ ਜਾ ਰਹੀਆਂ ਨੇ ਜਾਂ ਇਕੁਅਲ ਕੰਟਰੀਬਿਊਟਰ ਬਣ ਰਹੀਆਂ ਨੇ, ਤਾਂ ਆਪਾਂ ਹਸਬੈਂਡਸ ਦੇ ਥਰੂ ਜਾਂ ਫੈਮਿਲੀ ਦੇ ਥਰੂ ਇਹ ਨੈਗੇਟਿਵ ਜੀ ਇੱਕ ਗੱਲਬਾਤ ਚਲਾ ਕੇ ਉੱਥੇ ਉੱਤੇ ਰੋਕ ਲਾ ਦਈਏ।
ਯਾ ਇਹ ਇਹਦੇ 'ਚ ਮੈਂ ਜਦੋਂ ਫਿਰ ਦੇਖਦੀ ਹਾਂ ਕਿ ਆਪਣਾ ਜਿਹੜਾ ਸਿੱਖ ਸੱਭਿਆਚਾਰ ਹੈ, ਸਿੱਖ ਧਰਮ ਹੈ, ਸਿੱਖ ਕਲਚਰ ਹੈ, ਹੈ ਨਾ, ਕਿ ਜਿਹੜਾ ਆਪਾਂ ਕਹਿੰਦੇ ਹਾਂ ਕਿ ਸਮਾਜ ਜਿਹੜਾ ਸਾਡਾ ਹੈ ਉਹ ਉਸ ਔਰਤ ਨੂੰ ਜਨਮ ਦੇਵੇ, ਰਾਈਟ?
ਹੂੰ ਹਾਂਜੀ। ਹਾਂਜੀ।
ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਤੁਹਾਡੇ ਸਰਕਲ ਦੇ ਵਿੱਚ ਕਾਫੀ ਔਰਤਾਂ ਹੈਗੀਆਂ ਨੇ ਜਿਹੜੀਆਂ ਜਾਂ ਯੰਗ ਕੁੜੀਆਂ ਹੈਗੀਆਂ ਨੇ ਜਿਹੜੀਆਂ ਐਂਟਰਪ੍ਰੈਨਿਓਰਸ ਹੈਗੀਆਂ ਨੇ, ਫੈਮਿਲੀ ਦੀ ਸਪੋਰਟ ਹੈ, ਰਾਈਟ?
ਹਾਂਜੀ। ਹਾਂਜੀ। ਯੰਗ, ਹਾਂਜੀ। ਹਾਂਜੀ। ਹੂੰ
ਤੇ ਉਹ ਜਿਹੜੀ ਫੈਮਿਲੀ ਹੈ ਉਹ ਹੁਣ ਇੱਕ ਜਿਵੇਂ ਜਿਵੇਂ ਫੈਮਿਲੀਜ਼ ਇਸ ਤਰ੍ਹਾਂ ਵਧਣਗੀਆਂ, ਰਾਈਟ, ਉਹ ਸਮਾਜ ਇਸ ਤਰ੍ਹਾਂ ਦਾ ਕ੍ਰੀਏਟ ਹੋ ਰਿਹਾ, ਰਾਈਟ, ਕਿ ਜਿਹੜੇ ਉਹ ਇਹਨਾਂ ਔਰਤਾਂ ਨੂੰ ਜਨਮ ਦੇ ਰਹੇ ਆ ਜਿਹੜੀਆਂ ਕਿ ਲੀਡਰਸ਼ਿਪ ਰੋਲ ਦੇ ਵਿੱਚ ਆਉਣ, ਹੈ ਨਾ?
ਹਾਂਜੀ। ਹਾਂਜੀ। ਹੂੰ ਹਾਂਜੀ।
ਤੇ ਤਾਂ ਕਿ ਆਪਣੇ ਜਿਹੜੇ ਰੋਲ ਮਾਡਲਸ ਦੀ ਗੱਲ ਕਰਦੇ ਆ, ਹੁਣ ਅੱਜ ਹੀ ਮੇਰੀ ਸਟੂਡੈਂਟ ਦੇ ਨਾਲ ਗੱਲ ਹੋ ਰਹੀ ਸੀ, ਮੈਂ ਕਿਹਾ ਤੂੰ ਜੋ ਛੋਟੀ ਹੁੰਦੀ ਸੀ ਤੂੰ ਕੀ ਬਣਨਾ ਚਾਹੁੰਦੀ ਸੀ?
ਹੂੰ
ਉਹ ਕਹਿੰਦੇ ਮੈਨੂੰ ਪਤਾ ਹੀ ਨਹੀਂ ਹੈ ਕਿ ਮੈਂ ਕੀ ਬਣਨਾ ਚਾਹੁੰਦੀ ਸੀ, ਰਾਈਟ?
ਅੱਛਾ।
ਕਿਉਂ? ਕਿਉਂਕਿ ਰੋਲ ਮਾਡਲਸ ਨਹੀਂ ਹੈ, ਰਾਈਟ?
ਹੂੰ
ਕੋਈ ਗੱਲ ਹੀ ਨਹੀਂ ਹੁੰਦੀ ਵੀ ਤੂੰ ਕੀ ਬਣਨਾ। ਕਿਉਂ?
ਹੂੰ
ਉੱਥੋਂ ਤੇ ਹੁਣ ਸਾਰਿਆਂ ਦੀ ਦੌੜ ਇੱਧਰ ਨੂੰ ਲੱਗੀ ਹੋਈ ਹੈ, ਰਾਈਟ?
ਇੱਧਰ ਨੂੰ ਲੱਗੀ ਹੋਈ ਹੈ, ਹਾਂਜੀ।
ਤੇ ਇਹਦੇ ਵਿੱਚ ਵੀ ਦੇਖੋ ਕਿੰਨੀ ਇਹ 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 ਜਿਹੜੀ ਅਗੇਨ ਪੈਸੇ ਬਾਰੇ ਜਿਹੜੀ ਕੰਡੀਸ਼ਨਿੰਗ ਹੋਈ ਆ ਕਿ ਪੈਸਾ ਹੀ ਚਾਹੀਦਾ ਆ, ਸਰਵਾਈਵਲ ਦਾ ਮੋਡ ਜਿਹੜਾ ਸਾਡਾ, ਅਸੀਂ ਜਿਹਦੇ 'ਚ ਸਟਕ ਹੋਏ ਹੋਏ ਆ, ਰਾਈਟ?
ਹੂੰ ਹੂੰ ਹਾਂਜੀ,
ਉਹਦੇ ਨਾਲ ਸਾਡੇ ਜਿਹੜੀ ਕ੍ਰੀਏਟੀਵਿਟੀ ਹੈ ਉਹ ਨਹੀਂ ਨਿਕਲ ਸਕਦੀ, ਰਾਈਟ?
ਨਹੀਂ ਨਿਕਲ ਸਕਦੀ।
ਨਾ ਔਰਤਾਂ ਦੀ ਤੇ ਨਾ ਨਾ ਆਦਮੀਆਂ ਦੀ, ਨਾ ਕੁੜੀਆਂ ਦੀ ਤੇ ਨਾ ਮੁੰਡਿਆਂ ਦੀ, ਰਾਈਟ?
ਹੂੰ ਹੂੰ ਹਾਂਜੀ।
ਇਹ ਵੀ ਇੱਕ ਨਵੀਂ ਤਰ੍ਹਾਂ ਦੀ ਕੰਡੀਸ਼ਨਿੰਗ ਜਿਹੜੀ ਹੈ ਉਹ ਹੁਣ ਫੇਰ ਅਸੀਂ ਉਹਦੇ 'ਚ ਪਏ ਹੋਏ ਆ, ਹੈ ਨਾ?
ਹੂੰ ਰੈਟ ਰੇਸ। ਹਾਂਜੀ, ਬਿਲਕੁਲ।
ਰਾਈਟ? ਸੋ ਇਹਨੂੰ ਜੇ ਆਪਾਂ ਇਹ ਇਹ ਤੋੜਨੀ ਹੋਵੇ, ਇਹਦੇ 'ਚ ਤੁਹਾਡੇ ਕੀ ਸੁਜੈਸ਼ਨ ਨੇ?
ਹੂੰ
ਕੰਡੀਸ਼ਨਿੰਗ ਜਿਹੜੀ ਹੈ ਔਰਤਾਂ ਕਿਵੇਂ ਤੋੜ ਸਕਦੀਆਂ ਔਰ ਆਦਮੀ ਕਿਵੇਂ ਤੋੜ ਸਕਦੇ ਆ?
I think ਦੋਵਾਂ ਲਈ ਕਾਮਨ ਹੀ ਪ੍ਰਿੰਸੀਪਲ ਅਪਲਾਈ ਹੁੰਦਾ ਹੈ ਕਿ ਫਸਟ ਆਫ ਆਲ ਜਿਹੜੀ ਚੀਜ਼ ਲਈ ਤੁਸੀਂ ਪੈਸ਼ਨੇਟ ਹੈਗੇ ਹੋ, ਉਹ ਕਰਨੀ ਬਹੁਤ ਜ਼ਰੂਰੀ ਹੈ, ਰਾਈਟ?
ਹੂੰ ਹੂੰ ਰਾਈਟ।
ਬਲਦੇਵ ਜੀ ਅਕਸਰ ਆਪਣੀਆਂ ਪ੍ਰੈਜੈਂਟੇਸ਼ਨਸ 'ਚ ਗੱਲ ਕਰਦੇ ਆ ਕਿ ਜੇ ਤੁਹਾਡੇ ਸੁਪਨੇ ਹੀ ਖਤਮ ਹੋ ਗਏ, ਤੁਸੀਂ ਇੱਕ ਲਾਸ਼ ਹੋ।
ਹੂੰ ਹੂੰ ਯਾ
ਸਭ ਤੋਂ ਮਾੜਾ ਹੁੰਦਾ ਹੈ ਸੁਪਨਿਆਂ ਦਾ ਮਰ ਜਾਣਾ, ਹੈ ਨਾ?
ਹਾਂਜੀ।
ਸੋ ਉਹ ਅਲਾਈਵ ਰੱਖਣੇ ਬਹੁਤ ਜ਼ਰੂਰੀ ਨੇ, ਚਾਹੇ ਕੋਈ ਜੋ ਮਰਜ਼ੀ ਕਵੇ, ਤੁਹਾਡੇ ਮਾਤਾ ਪਿਤਾ ਜੋ ਮਰਜ਼ੀ ਕਹਿਣ, ਐਜ਼ ਲੌਂਗ ਐਜ਼ ਤੁਹਾਨੂੰ ਪਤਾ ਤੁਸੀਂ ਕੁਝ ਸਹੀ ਕਰ ਰਹੇ ਹੋ, ਸਹੀ ਦਿਸ਼ਾ 'ਚ ਜਾ ਰਹੇ ਹੋ।
ਹੂੰ ਹੂੰ ਹੂੰ
ਜੇ ਮੈਂ ਟੀਚਰ ਬਣਨਾ ਚਾਹੁੰਦੀ ਹਾਂ ਪਰ ਮੇਰੇ ਪੇਰੈਂਟਸ ਮੈਨੂੰ ਇੰਜੀਨੀਅਰ ਬਣਾਉਣਾ ਚਾਹੁੰਦੇ ਆ, ਤਾਂ ਮੈਂ ਮੈਨੂੰ ਟੀਚਰ ਬਣਨਾ ਚਾਹੀਦਾ ਕਿਉਂਕਿ ਮੈਨੂੰ ਪਤਾ I'll be a great teacher, ਹੈ ਨਾ?
ਹੂੰ ਹੂੰ
ਮੇਰੇ ਨੰਬਰ ਭਾਵੇਂ ਇੰਜੀਨੀਅਰਿੰਗ 'ਚ ਜ਼ਿਆਦਾ ਆਏ ਹੋਣ, but even if I become an engineer, I'll be a terrible engineer.
ਹੂੰ ਹੂੰ
ਸੋ ਉਹ ਕਰੋ ਜੋ ਤੁਹਾਡਾ ਦਿਲ ਕਰਦਾ, because ਉਹਦੇ ਤੁਸੀਂ ਖੁਸ਼ ਰਹੋਗੇ।
ਯਾ
ਤੇ ਖੁਸ਼ੀ ਬਾਰੇ ਕੋਈ ਗੱਲ ਨਹੀਂ ਕਰਦਾ, ਜਿਵੇਂ ਆਪਾਂ ਗੱਲ ਕੀਤੀ ਸੀ।
ਖੁਸ਼ੀ ਬਾਰੇ ਗੱਲ ਅਗੇਨ ਉਹ ਫਿਰ ਅੱਜ ਵੀ ਜਿਵੇਂ ਹੁਣ ਆਪਾਂ ਗੱਲ ਕੀਤੀ ਹੈ ਕਿ ਉਹ ਆਦਮੀ ਦੇ ਆਸ-ਪਾਸ ਹੀ ਘੁੰਮਦੀ ਹੈ, ਰਾਈਟ?
ਹਾਂਜੀ, ਮੰਡਰਾਉਂਦੀ ਹੈ। ਹਾਂਜੀ ਹਾਂਜੀ,
ਤੇ ਇਹ ਵੀ ਜਿਹੜੀ ਸਦੀਆਂ ਦੀ ਇਹ ਅੱਜ ਆਪਾਂ ਜਦੋਂ ਆਪਾਂ ਇਹ ਵਰਡਸ ਲੱਭਣ ਦੀ ਕੋਸ਼ਿਸ਼ ਕਰ ਰਹੇ ਸੀ ਕਿ ਜੇ ਆਦਮੀ ਸਪੋਰਟਿਵ ਹੈ ਤੇ ਉਹਦੇ ਵਾਸਤੇ ਤੇ ਹੈ ਇਹ ਵਰਡ ਕਿ ਉਹ ਉਹ ਜੋਰੂ ਦਾ ਗੁਲਾਮ ਹੈ।
ਜੋਰੂ ਦਾ ਗੁਲਾਮ ਹੈ।
ਔਰਤ ਵਾਸਤੇ ਆਪਾਂ ਨੂੰ ਕੁਝ ਲੱਭ ਨਹੀਂ ਸੀ ਰਿਹਾ, ਹਨਾ?
ਹੂੰ
ਤੇ ਔਰਤ ਜਿਹੜੀ ਹੈਗੀ ਹੈ ਉਹ ਸਦੀਆਂ ਤੋਂ ਪਤੀ ਪਰਮੇਸ਼ਰ ਦੀ ਸੇਵਾ ਕਰਦੀ ਆ ਰਹੀ ਹੈ, ਰਾਈਟ? ਸੋ ਕਿੰਨਾ ਜ਼ਮੀਨ ਅਸਮਾਨ ਦਾ ਫਰਕ ਹੈ ਇਸ ਕੰਡੀਸ਼ਨਿੰਗ ਦੇ ਵਿੱਚ।
ਹਾਂਜੀ, ਹਾਂ, ਉਹਦੀ ਸੇਵਾ ਹੈ, ਵਾਈਫ ਜੋ ਕਰੇ ਸੇਵਾ ਹੈ, ਪਤੀ ਜੋ ਕਰੇ ਉਹ ਗੁਲਾਮੀ ਹੈ।
ਹਾਂ, ਉਹ ਗੁਲਾਮੀ ਹੈ। ਤੇ ਲੇਕਿਨ ਹਨਾ, ਔਰਤ ਪੜ੍ਹ ਵੀ ਲੈਂਦੀ ਹੈ, ਪੜ੍ਹ ਕੇ ਘਰ ਵੀ ਚਲਾਉਂਦੀ ਹੈ, ਰਾਈਟ?
ਹਾਂ, how ਕਨਵੀਨੀਐਂਟ। ਹਾਂ ਹੂੰ ਹਾਂਜੀ
ਫਿਰ ਉਹ ਬੱਚਿਆਂ ਨੂੰ ਵੀ ਸਾਂਭਦੀ ਹੈ, ਆਦਮੀ ਨੂੰ ਵੀ ਸਾਂਭਦੀ ਹੈ, ਰਿਸ਼ਤੇ ਵੀ ਸਾਂਭਣੇ ਉਹਦੇ ਤੇ ਹੀ ਆ ਸਾਰੀ ਬਰਡਨ, ਰਾਈਟ?
ਹੂੰ ਹਾਂ।
ਜੇ ਉਹ ਰਿਸ਼ਤੇ ਨਹੀਂ ਸਾਂਭਦੀ ਤੇ ਫਿਰ ਉਹਨੂੰ ਮੌਕਾ ਨਹੀਂ ਸਾਂਭਣਾ ਆਉਂਦਾ, ਉਹਨੂੰ ਘਰ ਨਹੀਂ ਚਲਾਉਣਾ ਆਉਂਦਾ, ਰਾਈਟ?
ਹੂੰ ਹੂੰ
ਸਾਰੀ ਬਰਡਨ ਜਿਹੜੀ ਆ ਔਰਤ ਤੇ ਆ, ਰਾਈਟ?
ਹਾਂ ਬਿਲਕੁਲ।
ਪਰ ਉਹ ਗੁਲਾਮ ਨਹੀਂ ਹੈ,
ਪਰ ਉਹ ਗੁਲਾਮ ਨਹੀਂ ਹੈ, ਰਾਈਟ?
ਹੈ ਨਾ?
ਤੇ ਜਿਹੜੀ ਤੁਸੀਂ ਆ ਗੱਲ ਕਹੀ ਕਿ ਸਾਰੇ ਕੰਮ ਉਹ ਕਰਦੀ ਹੈ, I think ਸਭ ਤੋਂ ਟ੍ਰੈਜਿਕ ਸਿਚੁਏਸ਼ਨ ਹਾਊਸ ਵਾਈਫ ਦੀ ਹੈ, ਜਿਹੜੀ ਇੰਨਾ ਅਨਪੇਡ ਲੇਬਰ ਕਰਕੇ ਵੀ ਥੈਂਕਲੈਸ ਜੌਬ ਕਰਦੀ ਹੈ।
ਹਾਂ, ਹਾਂਜੀ।
ਮੈਨੂੰ ਲੱਗਦਾ ਆਪਾਂ thank you ਨਹੀਂ ਕਹਿੰਦੇ ਆਪਣੀਆਂ ਮਦਰਸ ਜਿਹੜੀਆਂ ਹੋਮ ਮੇਕਰਸ ਰਹੀਆਂ ਨੇ।
ਔਰ thank you ਕਹਿਣਾ, ਇਹ ਸਾਈਕਲ ਨੂੰ ਤੋੜਨਾ ਜਿਹੜਾ ਉਹ ਹਸਬੈਂਡ ਨੂੰ ਹੀ ਸ਼ੁਰੂ ਕਰਨਾ ਪਏਗਾ, ਰਾਈਟ?
ਬਿਲਕੁਲ।
ਆਪਣੇ ਬੱਚਿਆਂ ਨੂੰ ਦਿਖਾਉਣ ਵਾਸਤੇ, ਰਾਈਟ?
ਹੂੰ
ਉਹ ਔਰ ਇਹ ਇਹ ਮੈਨੂੰ ਲੱਗਦਾ ਕਿ ਆਪਾਂ ਨੂੰ ਇੱਕ ਹੋਰ ਐਪੀਸੋਡ ਕਰਨਾ ਪਏਗਾ ਕਿ ਜਿਹਦੇ 'ਚ ਆਪਾਂ ਸਿਰਫ ਇਸ ਚੀਜ਼ ਤੇ ਗੱਲ ਕਰ ਸਕੀਏ ਕਿ ਇਹ ਸਾਈਕਲ ਕਿਵੇਂ ਬ੍ਰੇਕ ਹੋ ਸਕਦਾ। ਜਿਵੇਂ ਹੁਣ ਆਪਾਂ ਥੋੜੀ ਜੀ, ਆਪਣੇ ਕੋਲ ਮਸਾਂ ਪੰਜ ਕੁ ਮਿੰਟ ਰਹਿ ਗਏ ਆ, ਰਾਈਟ?
ਹਾਂਜੀ। ਹਾਂਜੀ।
ਤੇ I think ਆਪਾਂ ਇਹਦੇ 'ਚ ਪੂਰਾ ਡਿਸਕਸ਼ਨ ਨਹੀਂ ਕਰ ਸਕਾਂਗੇ ਕਿ ਕਿਵੇਂ ਇਸ ਇਸ ਸਾਈਕਲ ਨੂੰ ਤੋੜਿਆ ਜਾ ਸਕਦਾ ਹੈ, ਆਦਮੀ ਕਿਵੇਂ ਸ਼ੁਰੂ ਕਰ ਸਕਦਾ ਹੈ ਬਿਨਾਂ ਇਹ ਸੋਚਿਆਂ ਕਿ ਉਹ ਜੋਰੂ ਦਾ ਗੁਲਾਮ ਹੈ, ਕਿ ਉਹ ਇੱਕ ਸਪੋਰਟਿਵ ਹਸਬੈਂਡ ਬਣ ਰਿਹਾ।
ਹੂੰ ਹਾਂਜੀ। ਹੂੰ
ਇਹਨਾਂ ਦੋਨਾਂ ਚੀਜ਼ਾਂ 'ਚ ਕੀ ਫਰਕ ਹੈ, ਰਾਈਟ?
ਹਾਂਜੀ। ਹਾਂਜੀ।
I think ਆਪਾਂ ਇੱਕ ਇਹ ਗੱਲ ਕਰ ਸਕਦੇ ਹਾਂ, ਦੂਸਰੀ ਇਹ ਗੱਲ ਕਰਾਂਗੇ ਕਿ ਜਿਹੜੀਆਂ ਔਰਤਾਂ ਨੇ ਉਹ ਕਿਵੇਂ ਇੱਕ ਦੂਜੇ ਪ੍ਰਤੀ ਕੰਪੈਸ਼ਨ ਪੈਦਾ ਕਰ ਸਕਣ, ਹੈ ਨਾ?
ਹੂੰ ਹਾਂਜੀ।
ਕਿ ਔਰਤਾਂ ਇਹ ਸਾਈਕਲ ਨੂੰ ਤੋੜਨ ਵਿੱਚ ਕੀ ਰੋਲ ਨਿਭਾ ਸਕਦੀਆਂ ਨੇ।
ਹੂੰ
ਆਪਾਂ ਇਹ ਜਿਹੜੀ ਕੰਡੀਸ਼ਨਿੰਗ ਹੋਈ ਹੈ ਸਦੀਆਂ ਦੀ, ਇੰਨੀ ਛੇਤੀ ਤੇ ਟੁੱਟਣੀ ਨਹੀਂ ਹੈ, ਪਰ ਆਪਾਂ ਗੱਲ ਤੇ ਸ਼ੁਰੂ ਕਰ ਸਕਦੇ ਨਾ ਇਸ ਚੀਜ਼ ਦੀ, ਰਾਈਟ?
ਹੂੰ ਨਹੀਂ ਟੁੱਟਣੀ, ਹਾਂਜੀ। ਬਿਲਕੁਲ, ਹਾਂਜੀ, ਬਿਲਕੁਲ।
ਤੇ ਤੁਸੀਂ ਅ, ਅਖੀਰ ਦੇ ਵਿੱਚ ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਅਖੀਰ ਦੇ ਵਿੱਚ ਇਹੀ ਕਹਿਣਾ ਚਾਹੂੰਗੀ ਕਿ ਆਪਾਂ ਨੈਕਸਟ ਐਪੀਸੋਡ ਡੈਫੀਨਿਟਲੀ ਇੱਥੇ ਕਰ ਸਕਦੇ ਹਾਂ ਕਿ ਉਹ ਸਾਈਕਲ ਕਿਵੇਂ ਬ੍ਰੇਕ ਹੋ ਸਕਦਾ। ਬਟ ਮੈਂ ਕਨਕਲੂਡ ਕਰਨ ਲਈ ਸਿਰਫ ਇੰਨਾ ਕਹਿਣਾ ਚਾਹੂੰਗੀ ਕਿ ਜਿਹੜਾ ਫਰਸਟ ਸਟੈਪ ਹੈਗਾ ਕੰਡੀਸ਼ਨਿੰਗ ਨੂੰ ਤੋੜਨ ਦਾ, ਸਪੈਸ਼ਲੀ ਜੇ ਆਪਾਂ ਮੈਰਿਜ ਦੇ ਵਿੱਚ ਕਹੀਏ ਜਾਂ ਕਿਸੇ ਵੀ ਰਿਲੇਸ਼ਨ 'ਚ, ਉਹ ਇੱਥੋਂ ਸ਼ੁਰੂਆਤ ਹੋ ਸਕਦੀ ਹੈ ਕਿ ਤੁਸੀਂ ਦੂਸਰੇ ਬੰਦੇ ਨੂੰ ਆਪਣਾ ਇਕੁਅਲ ਸਮਝੋ।
ਹੂੰ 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 ਹੂੰ
ਜੇ ਤੁਸੀਂ ਉਹਨੂੰ ਆਪਣੇ ਤੋਂ ਇਨਫੀਰੀਅਰ ਸਮਝਦੇ ਹੋ, ਉਹ ਕਦੀ ਵੀ ਕੰਡੀਸ਼ਨਿੰਗ ਦਾ ਸਾਈਕਲ ਬ੍ਰੇਕ ਹੀ ਨਹੀਂ ਹੋਊਗਾ, ਕਿਉਂਕਿ ਉਹ ਬੰਦਾ ਆ ਆ ਡਿਸਪੈਰਿਟੀ ਰਹੂਗੀ, ਹੈ ਨਾ?
ਹੂੰ ਹੂੰ
ਉਹ ਕੰਡੀਸ਼ਨਿੰਗ ਨੂੰ ਤੋੜਨ ਲਈ ਤੁਹਾਨੂੰ ਚੀਜ਼ਾਂ ਨੂੰ ਐਵੇਂ ਵਿਊ ਕਰਨਾ ਪੈਣਾ ਕਿ ਅਸੀਂ ਇਕੁਅਲਸ ਹਾਂ, ਤੇ ਜਦੋਂ ਤੁਸੀਂ ਉਹ ਰੋਲ ਮਾਡਲ ਖੁਦ ਬਣੋਗੇ ਬਜਾਏ ਉਹਨਾਂ ਨੂੰ ਸੁਸਾਇਟੀ 'ਚ ਲੱਭਣ ਦੇ, ਤੁਹਾਡੇ ਬੱਚੇ ਤੁਹਾਨੂੰ ਲੁੱਕ ਅਪ ਟੂ ਕਰਨਗੇ, ਰਾਈਟ?
ਹੂੰ ਹੂੰ ਰਾਈਟ,
ਸੋ ਆਪਾਂ ਚਾਹੇ ਰੋਲ ਮਾਡਲਸ ਜੇ ਹਜੇ ਸੁਸਾਇਟੀ 'ਚ ਨਹੀਂ ਵੀ available, we can be one.
absolutely. And I think ਇੱਥੇ ਇਹ ਵੀ ਇੱਕ ਜਿੱਦਾਂ ਆਪਾਂ ਉਹ ਕੰਡੀਸ਼ਨਿੰਗ ਨੂੰ ਤੋੜਨ ਦੀ ਜਿਹੜੀ ਹੈਗੀ ਆ ਇੱਕ ਐਗਜ਼ਾਮਪਲ ਹੋ ਸਕਦੀ ਹੈ ਕਿ ਅਸੀਂ ਉਹ ਰੋਲ ਮਾਡਲਸ ਬਣੀਏ, ਰਾਈਟ, ਉਸ ਕੰਡੀਸ਼ਨਿੰਗ ਨੂੰ ਤੋੜਨ ਲਈ।
ਹਾਂਜੀ।
ਤੇ ਜਿਹੜੀ ਇਹ ਤੁਸੀਂ ਗੱਲ ਕੀਤੀ ਹੈ, ਇਕੁਅਲ ਸਮਝਣਾ ਔਰਤ ਨੂੰ, ਇੱਥੋਂ ਸ਼ੁਰੂਆਤ ਹੋ ਸਕਦੀ ਹੈ।
ਹੂੰ
ਆਪਾਂ ਫਿਰ ਅਗਲਾ ਐਪੀਸੋਡ ਜਿਹੜਾ ਹੈਗਾ ਇੱਥੋਂ ਸ਼ੁਰੂ ਕਰਾਂਗੇ ਕਿ what does that look like, ਉਹ ਉਹ ਇਕੁਅਲ ਦੇਖਣ ਨੂੰ ਕਿਵੇਂ ਲੱਗੂਗਾ, ਉਹ ਗੱਲਾਂ 'ਚ ਨਹੀਂ ਹੋਊਗਾ, ਰਾਈਟ?
ਹਾਂਜੀ ਹਾਂਜੀ ਹਾਂ ਬਿਲਕੁਲ
ਇਹ ਵੀ ਬਹੁਤ ਜ਼ਰੂਰੀ ਹੈ ਸਮਝਣਾ ਕਿ ਅਸੀਂ ਗੱਲਾਂ ਗੱਲਾਂ 'ਚ ਇਕੁਆਲਿਟੀ ਨਹੀਂ ਦੇ ਸਕਦੇ।
ਨਹੀਂ ਦੇ ਸਕਦੇ।
ਗੱਲਾਂ ਗੱਲਾਂ ਦੇ ਵਿੱਚ ਤਾਂ ਇਕੁਆਲਿਟੀ ਦੀ ਗੱਲ ਬਹੁਤ ਹੁੰਦੀ ਹੈ, ਰਾਈਟ?
ਹੂੰ
ਹੁਣ ਗੁਰੂਆਂ ਨੇ ਤੇ ਇਕੁਆਲਿਟੀ ਕਿੰਨੇ ਚਿਰ ਦੀ ਦਿੱਤੀ ਹੈ।
ਦਿੱਤੀ ਹੋਈ ਹੈ
ਦੂਸਰੇ ਧਰਮਾਂ ਦੇ ਜਿਹੜੇ ਆ ਉਹ ਐਗਜ਼ਾਮਪਲਸ ਦਿੰਦੇ ਨੇ, ਉਹ ਗੁਰੂ ਗ੍ਰੰਥ ਸਾਹਿਬ ਚੋਂ ਐਗਜ਼ਾਮਪਲ ਦਿੰਦੇ ਆ, ਰਾਈਟ?
ਆਪਣੇ ਧਰਮ ਦੀ। ਹੂੰ ਬਿਲਕੁਲ
ਪਰ ਉਹ ਇਕੁਆਲਿਟੀ ਪ੍ਰੈਕਟੀਕਲੀ ਕਿਵੇਂ ਦੀ ਲੱਗੂਗੀ, ਉਹਦੇ ਬਾਰੇ ਆਪਾਂ ਅਗਲੇ ਐਪੀਸੋਡ 'ਚ ਗੱਲ ਕਰਾਂਗੇ। ਕਮਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਬਿਲਕੁਲ। Thank you, Reena.
ਤੇ ਮੈਂ ਆਸ ਕਰਦੀ ਹਾਂ ਕਿ ਜਿਹੜੇ ਸਾਡੇ ਦਰਸ਼ਕ ਨੇ ਇਸ ਪ੍ਰੋਗਰਾਮ ਨੂੰ ਦੇਖ ਰਹੇ ਕਿ ਉਹਨਾਂ ਨੂੰ ਇਹ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਤੁਹਾਡੇ ਸੁਝਾਅ ਅਸੀਂ ਹਮੇਸ਼ਾ ਸਿਰ ਮੱਥੇ। ਤੁਹਾਡੀ ਕੋਈ ਫੀਡਬੈਕ ਹੋਵੇ, ਤੁਸੀਂ ਸਾਨੂੰ ਫੀਡਬੈਕ ਦੱਸ ਸਕਦੇ ਹੋ, ਦੇ ਸਕਦੇ ਹੋ ਜਿਹੜੇ ਸਕਰੀਨ ਤੇ ਨੰਬਰ ਆ ਰਹੇ ਨੇ ਉਹਨਾਂ ਤੇ। ਤੇ ਤੁਹਾਡਾ ਇਸ ਪ੍ਰੋਗਰਾਮ ਨੂੰ ਦੇਖਣ ਦਾ ਬਹੁਤ ਬਹੁਤ ਧੰਨਵਾਦ ਤੇ ਇੱਥੇ ਹੀ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ। ਸਤਿ ਸ਼੍ਰੀ ਅਕਾਲ।